ਪੰਜਾਬ 'ਚ ਇੱਕ ਕਹਾਵਤ ਕਾਫੀ ਪ੍ਰਚਲਿਤ ਹੈ, ਅੱਗਾ ਦੌੜ ਪਿੱਛਾ ਚੌੜ। ਉਸ ਕਹਾਵਤ ਨੂੰ ਪੰਜਾਬ ਸਰਕਾਰ ਕਦਮ-ਕਦਮ ਤੇ ਸੱਚ ਸਾਬਤ ਕਰਦੀ ਆਈ ਹੈ। ਚਾਹੇ ਪਾਣੀਆਂ ਦੀ ਵੰਡ ਦਾ ਮਸਲਾ ਹੋਵੇ, ਵਿਰੋਧ ਕੀਤਾ ਤੇ ਬਾਅਦ ਚੋਂ ਕੋਈ ਉਹ ਗੱਲ ਤਣ ਪੱਤਣ ਨਹੀਂ। ਚਾਹੇ ਬੀਬੀਐਮਬੀ ਦੀ ਸੁਰੱਖਿਆ ਤੇ ਬੀਬੀਐਮਬੀ ਦਾ ਮਸਲਾ ਹੋਵੇ, ਉਹਦੇ ਤੇ ਫੱਟੇ ਲਵਾਏ, ਵਿਰੋਧ ਕੀਤਾ, ਪਰ ਗੱਲ ਕੋਈ ਤਣ ਪੱਤਣ ਨਹੀਂ। ਇਸ ਤੋਂ ਪਹਿਲਾਂ ਵੀ ਚਾਹੇ ਮੰਡੀਆਂ ਦਾ ਮਸਲਾ ਹੋਵੇ, ਪੇਂਡੂ ਵਿਕਾਸ ਫੰਡ ਵਾਲਾ ਮਸਲਾ ਹੋਵੇ, ਜੀਐਸਟੀ ਵਾਲਾ ਮਸਲਾ ਹੋਵੇ, ਪੰਜਾਬ ਦੀ ਤਾਜ਼ੇ ਮਾਮਲੇ ਗੈਂਗਸਟਰ ਵਾਲਾ ਮੁੱਦਾ ਹੋਵੇ, ਚਾਹੇ ਨਸ਼ਿਆਂ ਵਾਲਾ ਮੁੱਦਾ ਹੋਵੇ, ਉਹ ਸਾਰਿਆਂ ਦੇ ਉੱਤੇ ਬਿਆਨਬਾਜ਼ੀ, ਭਾਸ਼ਣਬਾਜ਼ੀ, ਕਮੈਂਟਬਾਜ਼ੀ ਸਾਰਾ ਕੁਝ ਨਜ਼ਰ ਆਉਂਦਾ, ਪਰ ਮਸਲਾ ਕਦੇ ਨਿਬੜਦਾ ਨਜ਼ਰ ਨਹੀਂ ਆਉਂਦਾ। ਖਾਸ ਕਰਕੇ ਕੇਂਦਰ ਦੇ ਨਾਲ ਇੱਕ ਸਮੇਂ ਆਡਾ ਲੈਣ ਵਾਲੀ ਸਰਕਾਰ ਕੇ ਲਓ ਜੀ ਦੇਖੋ ਜੀ ਇਹ ਸਾਡਾ ਮਾਲ ਰਿਕਾਰਡ ਇਕੱਠਾ ਕਰਨਗੇ, ਇਹ ਪਿੰਡਾਂ ਚੋਂ ਸਾਡਾ ਹਿਸਾਬ ਕਿਤਾਬ ਜਾਣਕਾਰੀ ਲੈ ਜਾਣਗੇ, ਕੈਂਪ ਲਾਉਣ ਦੇ ਉੱਤੇ ਆਪਸ ਵਿੱਚ ਟਕਰਾਅ ਵਾਲੀ ਸਥਿਤੀ, ਉਹ ਸਥਿਤੀ ਕੀ ਹੁਣ ਬਦਲਣ ਜਾ ਰਹੀ ਹੈ? ਕੀ ਪੰਜਾਬ ਸਰਕਾਰ ਕੇਂਦਰ ਦਾ ਵਿੰਗ ਬਣ ਕੇ ਵਿਚਰੇਗੀ? ਕਿਸ ਤਰੀਕੇ ਨਾਲ ਆਪਸ ਦੇ ਵਿੱਚ ਤਾਲਮੇਲ ਹੋਣ ਜਾ ਰਿਹਾ? ਇਹ ਇਹ ਨੁਕਤਾ ਬਹੁਤ ਗਹਿਰਾ ਹੈ। ਪੰਜਾਬ ਦੇ ਵਿੱਚ ਰਾਜਨੀਤਿਕ ਸਰੂਪ ਜਿਹੜਾ ਬਦਲ ਰਿਹਾ ਉਸ ਦੇ ਅਰਥ ਨੂੰ ਵੀ ਸਮਝਾਉਂਦਾ। ਇਹੀ ਨਹੀਂ, ਬਿਜਲੀ ਵਾਲੇ ਮਾਮਲੇ ਦੇ ਉੱਤੇ ਵੀ ਕੁਝ ਇੰਜੀਨੀਅਰ ਜਿਵੇਂ ਅੜੇ ਸੀ, ਉਸ ਦੇ ਉੱਤੇ ਉਹਨਾਂ ਤੇ ਕਾਰਵਾਈ ਹੋਈ, ਪਰ ਉੱਥੇ ਉਹਨਾਂ ਦਾ ਜਿਹੜਾ ਪੱਖ ਸੀਗਾ ਕਿ ਜੀ ਇਹ ਧੱਕਾ ਹੋ ਰਿਹਾ ਪੰਜਾਬ ਦੇ ਵਿੱਚ ਬਿਜਲੀ ਨਿਯਮਾਂ ਨੂੰ ਲੈ ਕੇ ਇਹਨਾਂ ਦੀ ਸਾਰਾ, ਉਹਦੇ ਵਿੱਚ ਵੀ ਪੰਜਾਬ ਸਰਕਾਰ ਨੇ ਕੋਈ ਕੇਂਦਰ ਦੇ ਥਾਪੜੇ ਨਾਲੇ ਸਾਰੇ ਨਿਯਮਾਵਲੀ ਬਦਲਣ ਦੀ ਪਹਿਲਕਦਮੀ ਕੀਤੀ ਹੈ ਜਾਂ ਇਹਨਾਂ ਦੀ ਆਪਣੀ ਕੋਈ ਮਜਬੂਰੀ ਬਣ ਗਈ ਹੈ ਕਿ ਇਹ ਨਿਯਮ ਬਦਲ ਰਹੇ ਨੇ? ਇਹ ਸਾਰਾ ਨੁਕਤਾ ਅੱਜ ਇਸ ਪਹਿਲੂ ਤੋਂ ਵਾਚਾਂਗੇ ਕਿ ਬਈ ਕੀ ਕੇਂਦਰ ਤੇ ਪੰਜਾਬ ਸਰਕਾਰ ਇੱਕੋ ਟਰੈਕ ਤੇ ਨੇ ਜਾਂ ਇੱਕੋ ਧਿਰ ਬਣ ਕੇ ਕੰਮ ਕਰ ਰਹੇ ਨੇ ਜਾਂ ਉਹਨਾਂ ਦੇ ਲਈ ਪੰਜਾਬ ਸਰਕਾਰ ਕੰਮ ਕਰਨ ਲੱਗੀ ਹੈ। ਇਸ ਲਈ ਇਹ ਪਹਿਲੂ ਬਹੁਤ ਗੰਭੀਰ ਹੈ। ਸਰਦਾਰ ਹਮੀਰ ਸਿੰਘ ਜੀ, ਮੈਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਜੇ ਇਸੇ ਨੁਕਤੇ ਤੋਂ ਗੱਲ ਛੂਹਣੀ ਚਾਹਾਂ, ਆਪਾਂ ਦੇਖਿਆ ਪੰਜਾਬ ਦੇ ਵਿੱਚ ਪਿਛਲੇ ਦਿਨਾਂ 'ਚ ਜਿਵੇਂ ਟਕਰਾਅ ਪੈਦਾ ਹੋ ਗਿਆ ਸੀਗਾ ਜੀ ਕਿ ਪਿੰਡਾਂ 'ਚ ਵੜ ਗਏ ਜੀ, ਇਹ ਤਾਂ ਜੀ ਕੈਂਪ ਲਾ ਰਹੇ ਨੇ ਜੀ, ਅਸੀਂ ਫੜ ਲਾਂਗੇ ਜੀ, ਅਸੀਂ ਜਾਣਕਾਰੀ ਨਹੀਂ ਜਾਣ ਦਿਆਂਗੇ। ਕੀ ਕੇਂਦਰ ਨੇ ਡਰਾ ਲਏ, ਕੀ ਮਨਾ ਲਏ, ਕੀ ਸਮਝਾ ਲਏ, ਕਿ ਖਰੀਦ ਲਏ, ਜਾਂ ਹੁਣ ਪੰਜਾਬ ਦੇ ਵਿੱਚ ਆਰਐਸਐਸ ਦੀ ਉਹ ਸਰਕਾਰ ਹੈ, ਕਹਿੰਦੇ ਜੀ ਉਸੇ ਤਰੀਕਾਕਾਰ ਨਾਲ ਸਾਰਾ ਕੁਝ ਮੰਨ ਰਹੇ ਨੇ। ਤੁਸੀਂ ਕੱਲ ਵੀ ਗੱਲ ਕਰ ਰਹੇ ਸੀ ਉਹ ਚਿੱਠੀ ਦੇ ਹਵਾਲੇ ਨਾਲ ਵੀ, ਫਿਰ ਉਹ ਵੀਰ ਬਾਲ ਦਿਵਸ ਦੇ ਹਵਾਲੇ ਨਾਲ ਵੀ, ਤੇ ਹੁਣ ਕੈਂਪਾਂ ਵਾਲਾ ਵੀ ਕੁਝ ਨਵਾਂ ਖੇਡ ਹੋਊਗਾ ਜੀ ਪੰਜਾਬ 'ਚ?
ਨਹੀਂ, ਗਵਰਨਮੈਂਟ ਆਫ ਇੰਡੀਆ ਦਾ ਇੱਕ ਲਗਾਤਾਰ ਅਪਰੋਚ ਹੈ ਸਾਰੇ ਮਾਮਲਿਆਂ 'ਚ ਕੇਂਦਰੀਕਰਨ ਦੀ, ਸੈਂਟਰਲਾਈਜੇਸ਼ਨ ਦੀ। ਸਭ ਕੁਝ, ਸਾਰਾ ਰਿਕਾਰਡ, ਸਭ ਕੁਝ ਸਾਡੇ ਕੋਲ ਹੋਣਾ ਚਾਹੀਦਾ। ਔਰ ਇਹ ਤੋਂ ਪਹਿਲਾਂ ਅਸੀਂ ਇਹਦੇ ਤੇ ਗੱਲ ਕੀਤੀ ਸੀ ਕਿ ਉਹ ਇੱਕ ਦੇਸ਼ ਇੱਕ ਰਜਿਸਟ੍ਰੇਸ਼ਨ ਇਹ ਇੱਕ ਚਲਾ ਰਹੇ ਨੇ ਫੰਡਾ ਪੂਰੇ ਦੇਸ਼ ਦੇ ਵਿੱਚ। ਉਹਦਾ ਮਤਲਬ ਹੈ ਕਿ ਟੋਟਲ ਮਾਲ ਰਿਕਾਰਡ ਹੈ ਜਿਹੜਾ ਰੈਵਨਿਊ ਰਿਕਾਰਡ ਹੈ, ਉਹ ਵੀ ਸੈਂਟਰਲਾਈਜ਼ ਹੋ ਕੇ ਇੱਕ ਐਪ ਦੇ ਥਰੂ ਕੇਂਦਰ ਸਰਕਾਰ ਕੋਲ ਵੀ ਸਾਰਾ ਇਕੱਠਾ ਹੋਣਾ ਚਾਹੀਦਾ ਦੇਸ਼ ਦਾ। ਇਹ ਪੋਲੀਟੀਕਲੀ ਉਹੀ ਅਖੰਡ ਭਾਰਤ, ਬਾਕੀ ਦੀਆਂ ਚੀਜ਼ਾਂ ਜੇ ਉਹ ਜਿੰਨੇ ਵੀ ਬਾਕੀ ਦੇ ਜੁਮਲੇ ਨੇ, ਇੱਕ ਦੇਸ਼ ਇੱਕ ਚੋਣ ਵਾਲਾ ਹੈ, ਇੱਕ ਦੇਸ਼ ਇੱਕ ਭਾਸ਼ਾ ਵਾਲਾ ਹੈ, ਇੱਕ ਦੇਸ਼ ਇੱਕ ਵੋਟ ਦੇ ਨਾਲ ਨਾਲ ਜਿਹੜੇ ਇਹ ਸਾਰੇ ਇੱਕ ਦੇਸ਼ ਇੱਕ ਟੈਕਸ ਵਾਲਾ ਵੀ ਜੀਐਸਟੀ ਦੇ ਰਾਹੀਂ ਉਹਨਾਂ ਨੇ ਕੀਤਾ ਜਿਵੇਂ ਵੀ।
ਤੇ ਉਹ ਜਿਹੜੇ ਸਾਰੇ ਮਾਮਲੇ ਨੇ, ਇਸੇ ਤਰ੍ਹਾਂ ਡਾਈਵਰਸਿਟੀ ਖਤਮ ਕਰਕੇ ਤਿੰਨ ਸੌ ਸੱਤਰ ਖਤਮ ਕਰਤੀ ਵੀ ਇੱਕੋ ਜਿਹਾ ਹੋਊਗਾ ਜੀ, ਜਿੰਨੇ ਵੀ ਕਾਨੂੰਨ ਜਾਂ ਪਾਲਿਸੀਆਂ ਲਿਆਂਦੀਆਂ ਜਾ ਰਹੀਆਂ ਨੇ, ਉਹਦੇ ਚ ਮਤਲਬ ਇਹ ਹੈ ਕਿ ਜਿਹੜਾ ਰਿਹਾ ਖੋਹਿਆ ਫੈਡਰਲਿਜ਼ਮ ਦਾ ਮਾਮਲਾ ਉਹਨੂੰ ਸਾਈਡਲਾਈਨ ਕਰਕੇ ਡਾਇਰੈਕਟ ਕੇਂਦਰ ਦਾ ਕੰਟਰੋਲ ਇਹਦੇ ਤੇ ਸਥਾਪਿਤ ਕੀਤਾ ਜਾਵੇ। ਇਹ ਤੋਂ ਪਹਿਲਾਂ ਜਦੋਂ ਬੀਜੇਪੀ ਦੇ ਵਰਕਰ ਕੈਂਪ ਲਾਉਣ ਲੱਗੇ ਸੀ ਪਿੰਡਾਂ ਦੇ ਵਿੱਚ, ਵੱਖ-ਵੱਖ ਸਕੀਮਾਂ ਦੇ ਕੈਂਪ ਸੀ, ਉੱਥੇ ਉਹ ਰਜਿਸਟ੍ਰੇਸ਼ਨ ਵੀ ਇੱਕ ਲੈਵਲ ਦੀ ਕਰਦੇ ਨਜ਼ਰ ਆਏ, ਉਹਨਾਂ ਦਾ ਨਾਮ, ਉਹਨਾਂ ਦਾ ਬਾਕੀ ਦੀਆਂ ਚੀਜ਼ਾਂ। ਤਾਂ ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਬਹੁਤ ਸਾਰੇ ਮੰਤਰੀਆਂ ਨੇ ਇਹ ਹੋ ਹੱਲਾ ਮਚਾਇਆ ਸੀਗਾ ਕਿ ਜੀ ਇਹਨਾਂ ਨੂੰ ਕੀ ਹੱਕ ਹੈ, ਉਹ ਸਾਡੇ ਥਰੂ ਕਰਨ ਜੇ ਕਰਨਾ, ਪੰਜਾਬ ਦੀ ਸਰਕਾਰ ਦੇ ਥਰੂ ਕਰਨ, ਸਰਕਾਰ ਆਪ ਹੀ ਕਰੂਗੀ। ਉਹ ਡਾਇਰੈਕਟ ਸਕੀਮਾਂ ਦਾ ਕੈਂਪ ਲਾਉਣ ਵਾਲੇ ਕੌਣ ਹੁੰਦੇ ਨੇ? ਕੁਝ ਥਾਂ ਤੇ ਪੁਲਿਸ ਨਾਲ ਟਕਰਾਅ ਵੀ ਹੋਇਆ, ਫਿਰ ਉਹ ਆਪਣੇ ਆਪ ਬੰਦ ਵੀ ਹੋ ਗਏ। ਉਹ ਅਲੱਗ ਗੱਲ ਹੈ ਕਿ ਵਿੱਚ ਹੜ੍ਹਾਂ ਦਾ ਮਾਮਲਾ ਵੀ ਆ ਗਿਆ, ਹੋਰ ਵੀ ਕਈ ਮਾਮਲੇ ਆ ਗਏ, ਤਾਂ ਕਰਕੇ ਬੰਦ ਹੋ ਗਏ। ਉਹ ਕਹਿੰਦੇ ਸੀ ਕਿ ਅਸੀਂ ਤਾਂ ਜਾਗਰੂਕਤਾ ਫੈਲਾ ਰਹੇ ਹਾਂ, ਜਿਹੜੀ ਕੇਂਦਰ ਦੀਆਂ ਚੰਗੀਆਂ ਸਕੀਮਾਂ ਨੇ ਪੰਜਾਬ ਸਰਕਾਰ ਨਹੀਂ ਲਿਜਾ ਰਹੀ ਲੋਕਾਂ ਕੋਲ, ਅਸੀਂ ਲੈ ਕੇ ਜਾ ਰਹੇ ਹਾਂ। ਇਹਦੇ 'ਚ ਕੀ ਗੁਨਾਹ ਹੈ ਜੀ? ਇਹ ਬੀਜੇਪੀ ਦਾ ਲੌਜਿਕ ਸੀ। ਪਰ ਇਹਨਾਂ ਨੇ ਕਿਹਾ ਕਿ ਗੁਨਾਹ ਇਹ ਹੈ ਕਿ ਤੁਸੀਂ ਸਕੀਮਾਂ ਦੀ ਜਾਗਰੂਕਤਾ ਦੇ ਬਹਾਨੇ ਤੁਸੀਂ ਪੰਜਾਬ ਦੇ ਲੋਕਾਂ ਦੇ ਖਾਤੇ ਇਕੱਠੇ ਕਰ ਰਹੇ ਹੋ, ਉਹਨਾਂ ਦੇ ਬੈਂਕ ਅਕਾਊਂਟ ਮੰਗ ਰਹੇ ਹੋ, ਉਹ ਖਾਤਿਆਂ ਦੇ ਵਿੱਚ ਕੱਲ੍ਹ ਨੂੰ ਕੋਈ ਫਰਾਡ ਹੁੰਦਾ ਹੈ, ਕੋਈ ਗੱਲ ਹੁੰਦੀ ਹੈ ਤੇ ਕੇਂਦਰ ਸਰਕਾਰ ਜਾਂ ਪ੍ਰਾਈਵੇਟ ਪਲੇਅਰ ਕੋਈ ਕਰਦੇ ਨੇ, ਤਾਂ ਉਹਦੀ ਜ਼ਿੰਮੇਵਾਰੀ ਕੌਣ ਲਏਗਾ? ਜ਼ਿੰਮੇਵਾਰੀ ਸੂਬਾ ਸਰਕਾਰ ਦੀ ਹੈ। ਇਸ ਲਈ ਤੁਸੀਂ ਇਹ ਗੱਲਾਂ ਨਹੀਂ ਕਰ ਸਕਦੇ। ਪਰ ਹੁਣ ਸਭ ਤੋਂ ਬੜਾ ਕੁਐਸਚਨ ਇਹ ਹੈ ਕਿ ਕੀ ਗੱਲ ਪ੍ਰਿੰਸੀਪਲ ਦੀ ਹੈ ਜਾਂ ਗੱਲ ਕਿਹਦੇ ਰਾਹੀਂ ਕੀਤਾ ਜਾਵੇ ਇਹਦੀ ਹੈ, ਕੇਵਲ ਇੰਨੀ ਕੁ ਹੈ। ਹੁਣ ਜਿੰਨੇ ਵੀ ਮਾਮਲੇ ਪਿਛਲੇ ਸਮੇਂ ਤੋਂ ਲੈ ਕੇ ਲਗਾਤਾਰ ਪੰਜਾਬ ਸਰਕਾਰ ਇਹ ਕਹਿੰਦੀ ਸੀ ਕਿ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਰੂਰਲ ਡਿਵੈਲਪਮੈਂਟ ਫੰਡ ਅੱਠ ਹਜ਼ਾਰ ਕਰੋੜ ਤੋਂ ਵੱਧ ਪਿਆ, ਕੀ ਹੋ ਗਿਆ? ਸੁਪਰੀਮ ਕੋਰਟ 'ਚ ਪੈਂਡਿੰਗ ਕੇਸ ਹੈ, ਹੁਣ ਗੱਲ ਵੀ ਛੱਡਤੀ ਤੁਸੀਂ। ਇਸੇ ਢੰਗ ਦੇ ਨਾਲ ਜਿਹੜਾ ਹੈਲਥ ਦਾ ਫੰਡ ਸੀ ਬਾਕੀ, ਉਹ ਤੁਸੀਂ ਕੇਂਦਰ ਮੁਤਾਬਕ ਆਪਣੀਆਂ ਯੋਜਨਾਵਾਂ ਸੋਧ ਲਈਆਂ। ਪੋਲੀਟੀਕਲ ਲੜਾਈ ਨਹੀਂ ਲੜੀ, ਉਹ ਸੋਧ ਸੋਧਣਾ ਕਹੋ ਜਾਂ ਉਹਦੇ ਮੁਤਾਬਕ ਢਾਲ ਲਈਆਂ, ਜਿਵੇਂ ਮਰਜ਼ੀ ਕਰ ਲਈਆਂ। ਹੁਣ ਤੁਹਾਨੂੰ ਉਹ ਫੰਡ ਦੀ ਗੱਲ ਹੈ। ਹੁਣ ਕੀ ਗਵਰਨਮੈਂਟ ਆਫ ਇੰਡੀਆ ਜੇ ਤੁਹਾਨੂੰ ਕਹਿੰਦੀ ਹੈ ਕਿ ਤੁਸੀਂ ਕੰਮ ਕਰੋ ਉਹੀ ਜੋ ਮੈਂ ਕਹਿਣਾ, ਜੋ ਬੀਜੇਪੀ ਦੇ ਵਰਕਰ ਕਰ ਰਹੇ ਸੀ, ਫਿਰ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ? ਲੱਗਦਾ ਇਹ ਹੈ ਲੱਗਦਾ ਇਹ ਹੈ ਕਿ ਜਿਹੜਾ ਇੱਕ ਦੇਸ਼ ਇੱਕ ਰਜਿਸਟ੍ਰੇਸ਼ਨ ਦਾ ਫਾਰਮੂਲਾ ਹੈ, ਕਿਉਂਕਿ ਜਿਹੜਾ ਮਾਲ ਰਿਕਾਰਡ ਹੈ, ਰੈਵਨਿਊ ਰਿਕਾਰਡ ਹੈ, ਰੈਵਨਿਊ ਰਿਕਾਰਡ ਓਵਰਆਲ ਸਟੇਟਾਂ ਦਾ ਕੰਟਰੋਲ 'ਚ ਹੈ।
ਕਿਉਂਕਿ ਲੈਂਡ ਸਟੇਟ ਸਬਜੈਕਟ ਹੈ, ਜ਼ਮੀਨ ਜਿਹੜੀ ਹੈ, ਜਿਵੇਂ ਖੇਤੀ ਸਟੇਟ ਸਬਜੈਕਟ ਹੈ, ਉਹਦਾ ਟੋਟਲ ਡਾਟਾ ਜਿਹੜਾ ਹੈ, ਤੱਥ ਨੇ, ਕਿੰਨੀ ਜ਼ਮੀਨ ਹੈ ਸਟੇਟ ਦੀ, ਕੀ ਕਿਹੜੇ ਮਾਮਲੇ 'ਚ ਹੈ, ਕਿੱਥੇ ਹੈ, ਕੀ ਕਰਦੇ ਨੇ, ਕਿੰਨੀ ਵਾਹੀਯੋਗ ਹੈ, ਕਿੰਨੀ ਨਹੀਂ, ਇਹ ਸਾਰਾ ਕੁਝ ਹੀ ਇਹਦਾ ਰਿਕਾਰਡ ਜਿਹੜਾ ਰੈਵਨਿਊ ਰਿਕਾਰਡ ਹੈ ਉਹ ਸਟੇਟ ਗਵਰਨਮੈਂਟ ਦਾ ਉਹਦੇ ਤੇ ਰਾਈਟ ਹੈ। ਹੁਣ ਇੱਕ ਦੇਸ਼ ਇੱਕ ਰਜਿਸਟ੍ਰੇਸ਼ਨ ਦੇ ਰਾਹੀਂ ਉਹ ਹੱਕ ਅਸਿੱਧੇ ਰੂਪ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਕੋਲ ਜਾ ਰਿਹਾ। ਇਹਨਾਂ ਨੇ ਹੁਣ ਡਿਊਟੀਆਂ ਲਾਤੀਆਂ ਨੇ ਆਪ ਪੰਜਾਬ ਦੀ ਸਰਕਾਰ ਨੇ। ਪੰਜਾਬ ਦੇ ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ ਜਿਹੜੇ ਨੇ ਉਹ ਚਿੱਠੀਆਂ ਕੱਢ ਰਹੇ ਨੇ, ਉਹਨਾਂ ਨੇ ਚਿੱਠੀਆਂ ਕੱਢੀਆਂ ਨੇ ਹੁਣ ਬਕਾਇਦਾ ਕਿ ਫਟਾਫਟ ਕੈਂਪ ਲਾਓ ਪਟਵਾਰੀਆਂ ਨੂੰ ਤੇ ਖੇਤੀਬਾੜੀ ਡਿਪਾਰਟਮੈਂਟ ਦੇ ਡਾਇਰੈਕਟਰ ਨੂੰ, ਜ਼ਿਲ੍ਹਾ ਵਾਈਜ਼ ਤਹਿਸੀਲ ਵਾਈਜ਼ ਕੈਂਪ ਲੱਗਣਗੇ, ਕੈਂਪ ਲੱਗ ਕੇ ਉਹ ਜਿਹੜਾ ਮਾਲ ਰਿਕਾਰਡ ਹੈ ਉਹਨੂੰ ਚੜਾਓ, ਉਹਦੀ ਰਜਿਸਟ੍ਰੇਸ਼ਨ ਕਰਾਓ ਉਹ ਨੈਸ਼ਨਲ ਪੋਰਟਲ ਦੇ ਵਿੱਚ ਜਿੱਥੇ ਜਾ ਕੇ ਉਹ ਹੋਣਗੀਆਂ। ਤਾਂ ਤੁਸੀਂ ਆਪਣੇ ਹੱਥ ਵੱਢ ਕੇ ਡਾਇਰੈਕਟਲੀ ਦੇ ਰਹੇ ਹੋ। ਕੀ ਇਹ ਪੋਲੀਟੀਕਲ ਡਿਸੀਜਨ ਹੈ ਪੰਜਾਬ ਸਰਕਾਰ ਦਾ ਕਿ ਵਾਕਈ ਜੀ ਦਿਓ ਸਾਰੇ ਮਾਮਲੇ? ਫਰਕ ਕੇਵਲ ਇੰਨਾ ਕੁ ਹੈ, ਕਹਿੰਦੇ ਉਹ ਕੇਂਦਰ ਸਰਕਾਰ ਇਹਨਾਂ ਨੂੰ ਪਰ ਕੈਂਪ ਦੇ ਲਿਹਾਜ਼ ਦੇ ਨਾਲ ਤੇ ਰਜਿਸਟ੍ਰੇਸ਼ਨ ਦੇ ਲਿਹਾਜ਼ ਦੇ ਨਾਲ ਕੁਝ ਪੈਸੇ ਦੇ ਰਹੀ ਹੈ, ਤੇ ਉਹ ਪੈਸਿਆਂ ਦੇ ਬਹਾਨੇ ਕਿ ਸਾਡੇ ਕੋਲ ਕੁਝ ਪੈਸੇ ਆਉਣਗੇ, ਚਲੋ ਤੁਸੀਂ ਪੰਜਾਬ ਦਾ ਬੁਨਿਆਦੀ ਹੱਕ ਜਿਹੜਾ ਹੈ ਉਹ ਲੈ ਰਹੇ ਹੋ। ਹੁਣ ਇਹਦਾ ਅਸਰ ਕੀ ਪਏਗਾ? ਲੋਕ ਕਹਿਣਗੇ ਵੀ ਇਹਦਾ ਕੀ ਅਸਰ ਹੈ ਜੀ, ਚਲੋ ਜੇ ਰਿਕਾਰਡ ਉਹਦੇ ਕੋਲ ਵੀ ਵਗ ਜਾਂਦਾ ਹੈ, ਬਾਕੀ ਜਗ੍ਹਾ ਹੁੰਦਾ ਤਾਂ ਵੀ ਕੀ ਫਰਕ ਪੈਂਦਾ? ਜਿੰਨੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਜ਼ਮੀਨ ਨਾਲ ਰਿਲੇਟਡ ਸਕੀਮਾਂ ਨੇ, ਉਹਦੇ ਆਧਾਰ ਦੇ ਉੱਤੇ ਜੋ ਮਤਲਬ ਫਾਇਦਾ ਕਿਸੇ ਨੂੰ ਦੇਣਾ ਹੈ ਜਾਂ ਜੋ ਵੀ ਚੀਜ਼ਾਂ ਕਰਨੀਆਂ ਨੇ, ਮੰਨ ਲਓ ਖਾਦ ਦੇ ਮਾਮਲੇ ਦੇ ਵਿੱਚ ਜੇ data total government of India ਕੋਲ ਹੈ, ਔਰ ਇਸੇ ਢੰਗ ਨਾਲ ਡੀਜ਼ਲ ਦੇ ਮਾਮਲੇ, ਜਿੰਨੇ ਵੀ ਬਾਕੀ ਮਾਮਲੇ ਲਾ ਲਓ, ਤਾਂ ਗਵਰਨਮੈਂਟ ਆਫ ਇੰਡੀਆ ਕੋਲ ਰਿਕਾਰਡ ਹੈ, ਉਹਨੇ ਆਪਣੀਆਂ ਸਕੀਮਾਂ ਉਸ ਢੰਗ ਨਾਲ ਢਾਲਣੀਆਂ ਨੇ ਜਿਵੇਂ ਹੁਣ Manrega ਦੀ ਉਹਦੇ ਚ ਢਾਲ ਰਹੀ ਹੈ। ਪਹਿਲਾਂ ਮੰਗ ਆਧਾਰਿਤ ਸੀ, ਹੁਣ ਉਹ ਕਹਿੰਦੇ ਅਸੀਂ ਆਪਣੇ ਮਾਪਦੰਡ ਤੈਅ ਕਰਕੇ ਤੁਹਾਨੂੰ ਬੰਨੀ ਰੁੱਧੀ ਇੰਨਾ ਪੈਸੇ ਦਿਆ ਕਰਾਂਗੇ ਸਾਲ ਦੇ, ਜੇ ਕਰਨਾ ਤਾਂ ਕਰੋ, ਨਹੀਂ ਨਾ ਸਹੀ। ਹੁਣ ਉਹਨਾਂ ਨੇ ਕੀ ਕਰਿਆ ਕਰਨਾ? ਸਟੇਟ ਗਵਰਨਮੈਂਟ ਵਿੱਚੋਂ ਨਿਕਲ ਜੇ ਕੱਢ ਦੇਣੀ ਹੈ ਕਿ ਜੀ ਕਿਸਾਨਾਂ ਨੂੰ ਜਿਵੇਂ ਉਹ ਪੈਸੇ ਪੈਸੇ ਪਾਉਂਦੇ ਨਾ ਦੋ ਹਜ਼ਾਰ ਰੁਪਈਆ ਜਿਹੜਾ ਕਹਿ ਰਹੇ ਨੇ ਕਿਸਾਨ ਨਿਧੀ, ਪੀਐਮ ਕਿਸਾਨ ਨਿਧੀ ਖਾਤੇ ਲੈ ਲਏ, ਹੁਣ ਉਹਨਾਂ ਨੇ ਜ਼ਮੀਨ ਦਾ ਮਾਲ ਰਿਕਾਰਡ ਲੈ ਲੈਣਾ। ਜਿੰਨੀ ਜਿੰਨੀ ਜ਼ਮੀਨ ਜਿਹਦੇ ਕੋਲ ਹੋਏਗੀ ਡਾਇਰੈਕਟਲੀ ਉਹਨਾਂ ਦੇ ਖਾਤੇ 'ਚ ਉਨੀ ਕੁ ਸਬਸਿਡੀ ਚਲੀ ਜਾਇਆ ਕਰੂਗੀ, ਗਵਰਨਮੈਂਟ ਸਟੇਟ ਗਵਰਨਮੈਂਟ ਪਾਸੇ ਰਹਿ ਜੂ। ਫਿਰ ਜਿੰਨੀ ਜਿੰਨੀ ਉਹਨਾਂ ਨੇ ਘਟਾਉਣੀ ਹੋਈ ਆਪੀ ਉੱਥੋਂ ਘਟਾ ਦਿਆ ਕਰਨਗੇ। ਜਦੋਂ ਰਵਾਇਤ ਪਏਗੀ, ਜਦੋਂ ਉਹਦਾ ਕੋਈ ਸਿਸਟਮ ਨਾ ਬਣਿਆ ਹੋਰ, ਤਾਂ ਆਟੋਮੈਟਿਕਲੀ ਉਸ ਪਾਸੇ ਵੱਲ ਨੂੰ ਰਾਹ ਤੁਰ ਜੂਗਾ ਤੇ ਮੁੜ ਕੇ ਉਹ ਚਾਹੇ ਉਹਨੂੰ ਬੰਦ ਵੀ ਕਰ ਲੈਣ, ਚਾਹੇ ਥੋੜੀ ਥੋੜੀ ਦਿੰਦੇ ਰਹਿਣ, ਇਹ ਸਾਰਾ ਕੁਝ ਉਹਨਾਂ ਦੇ ਕੰਟਰੋਲ 'ਚ ਚਲਾ ਜਾਣਾ।
ਇਹਦੀ ਬਜਾਏ ਕਿ ਇੱਧਰੋਂ। ਇਹ ਤੋਂ ਇਲਾਵਾ ਜ਼ਮੀਨ ਅਕਵਾਇਰ ਕਰਨੀ ਹੈ, ਕਿੱਥੇ ਜ਼ਮੀਨ ਪਈ ਹੈ, ਕਿੱਥੇ ਕਿਹਦੀ ਪਈ ਹੈ, ਕਿੱਥੇ ਕਿਹਦੀ ਨਹੀਂ ਪਈ ਹੈ, ਉਹ ਸਾਰਾ ਕੁਝ ਵੀ ਉਹਨਾਂ ਦੇ ਦੇਖ ਰੇਖ 'ਚ ਚਲਾ ਜਾਏਗਾ, ਕੰਟਰੋਲ 'ਚ ਚਲਾ ਜਾਏਗਾ ਇੱਕ ਲੈਵਲ ਦੇ ਉੱਤੇ ਜਾ ਕੇ। ਹੁਣ ਇਹ ਗੱਲ ਸਮਝ ਨਹੀਂ ਆਉਂਦੀ ਕਿ ਉਹ ਗਵਰਨਮੈਂਟ, ਪੰਜਾਬ ਦੀ ਸਰਕਾਰ ਨੂੰ ਇਹ ਗੱਲ ਕਿਸਾਨਾਂ ਨਾਲ ਕਲੀਅਰ ਕਰਨੀ ਚਾਹੀਦੀ ਹੈ, ਜਿਹੜੇ ਸਟੇਕ ਹੋਲਡਰਜ਼ ਨੇ ਉਹਨਾਂ ਨਾਲ ਡਿਕਲੇਅਰ ਕਲੀਅਰ ਕਰਨੀ ਚਾਹੀਦੀ ਹੈ ਵੀ ਇਹ ਜਿਹੜੀ ਇੱਕ ਦੇਸ਼ ਇੱਕ ਰਜਿਸਟ੍ਰੇਸ਼ਨ ਹੈ, ਇਹ ਕਿਉਂ ਫਾਇਦੇਮੰਦ ਹੈ, ਕਿਉਂ ਤੁਸੀਂ ਕਰਾ ਰਹੇ ਹੋ, ਕੀ ਫਾਇਦੇਮੰਦ ਹੈ ਵੀ ਹੈ ਜਾਂ ਨਹੀਂ, ਜੇ ਨਹੀਂ ਹੈ ਤਾਂ ਤੁਸੀਂ ਕਿਉਂ ਕਰਾ ਰਹੇ ਹੋ ਇਸ ਸਾਰੇ ਮਾਮਲੇ ਦੇ ਵਿੱਚ? ਇਹਦਾ ਜਵਾਬ ਪੰਜਾਬ ਦੀ ਸਰਕਾਰ, ਅਜੇ ਤਾਂ ਕਿਸਾਨ ਛੱਡੋ, ਅਜੇ ਪਟਵਾਰੀਆਂ ਲੈਵਲ ਤੇ ਵੀ ਇਹਦੀ ਜਾਣਕਾਰੀ ਨਹੀਂ ਸੀ, ਹੇਠਾਂ ਖੇਤੀਬਾੜੀ ਦੇ ਅਫਸਰਾਂ ਨੂੰ ਵੀ ਇਹਦੀ ਜਾਣਕਾਰੀ ਨਹੀਂ ਹੈ ਪ੍ਰੋਪਰ ਤਰੀਕੇ ਨਾਲ। ਅਜੇ ਜਦ ਤੱਕ ਲੋਕਾਂ ਤੱਕ ਜਾਏਗੀ ਉਦੋਂ ਤੱਕ ਤਾਂ ਹੋ ਸਕਦਾ ਕੁਝ ਪੈਸੇ ਨਾਲ ਤੇ ਕੁਝ ਡੰਡੇ ਨਾਲ ਉਹਨਾਂ ਨੇ ਇਹ ਚੀਜ਼ਾਂ ਲੈ ਲੈਣੀਆਂ ਨੇ, ਆਪਣੇ ਕੰਟਰੋਲ ਦੇ ਵਿੱਚ ਲੈ ਲੈਣੀਆਂ ਨੇ ਜਿਹੜੀਆਂ ਵੀ ਚੀਜ਼ਾਂ ਉਸ ਲੈਵਲ ਤੇ ਜਾਂਦੀਆਂ ਨੇ। ਹੁਣ ਇਹ ਜਿਹੜਾ ਮਾਮਲਾ ਹੈ BHAGWANT MANN ਸਰਕਾਰ ਦਾ, ਜਿਹੜਾ ਕਹਿੰਦੇ ਨੇ ਅਸੀਂ ਹਿੱਤਾਂ ਨੂੰ ਪ੍ਰੋਟੈਕਟ ਕਰਦੇ ਹਾਂ ਜਾਂ ਬਾਕੀ ਦੀਆਂ ਚੀਜ਼ਾਂ ਨੇ, ਅਸੀਂ ਪੰਜਾਬ ਦੇ ਲਈ ਖੜੇ ਹੋਏ ਹਾਂ, ਪੰਜਾਬ ਲਈ ਕੋਈ ਵੀ ਕੁਰਬਾਨੀ ਕੁਰਬਾਨੀ ਨਹੀਂ ਪੰਜਾਬ ਮੰਗਦਾ, ਤੁਹਾਤੋਂ ਸਮਝਦਾਰੀ ਮੰਗਦਾ ਇੰਨੀ ਕੁ ਕਿ ਤੁਸੀਂ ਇਹ ਗੱਲਾਂ ਦੱਸੋ ਕਿ ਕਿੰਨੀਆਂ ਸੈਂਟਰਲ ਸਕੀਮਾਂ ਨੇ, ਹੁਣ ਉਹਨਾਂ ਦਾ ਰੂਪ ਕਿਵੇਂ ਬਦਲ ਰਿਹਾ ਹੈ, ਉਹ ਬਦਲੇ ਹੋਏ ਰੂਪ ਦੇ ਵਿੱਚ ਤੁਹਾਡਾ ਢਾਂਚਾ ਕਿਵੇਂ ਬਦਲੇਗਾ। ਤੁਸੀਂ ਨਾ ਤਾਂ ਉੱਪਰ ਗੱਲ ਕਰ ਰਹੇ ਹੋ, ਨਾ ਹੇਠਾਂ ਤੁਸੀਂ ਕਿਸੇ ਨੂੰ ਅਧਿਕਾਰ ਦੇ ਰਹੇ ਹੋ ਜਿਹੜੇ ਬੰਦੇ ਉਹਨਾਂ ਕੋਲ ਹੋਣ। ਸਪੋਜ਼ ਕਰੋ ਇਹ ਰੈਵਨਿਊ ਦੇ ਅਧਿਕਾਰ ਜਾਂ ਬਾਕੀ ਦੇ ਮਾਮਲਿਆਂ ਦੇ ਵਿੱਚ ਤੁਸੀਂ ਪੰਚਾਇਤੀ ਰਾਜ ਸਿਸਟਮ ਨੂੰ ਕੋਈ ਹੱਕ ਨਹੀਂ ਦੇ ਰਹੇ, ਕੌਣ ਜਿੱਤ ਗਿਆ ਕੌਣ ਹਾਰ ਗਿਆ, ਅਜੇ ਤੱਕ ਡਿਬੇਟ ਇਹੀ ਚੱਲ ਰਹੀ ਹੈ। ਤੁਸੀਂ ਕਦੇ ਇਹ ਤੇ ਕੀਤਾ ਕਿ ਜਿਹੜੇ ਉਨੱਤੀ ਡਿਪਾਰਟਮੈਂਟ ਨੇ ਤਿਹੱਤਰਵੀਂ ਸੰਵਿਧਾਨਕ ਸੋਧ ਹੈ ਉਹਦੇ ਮੁਤਾਬਕ ਹੱਕ ਟ੍ਰਾਂਸਫਰ ਕਰਨੇ ਨੇ, ਰਿਕਾਰਡ ਵੀ ਉਹਦੇ ਕੋਲ ਹੋਏਗਾ, ਬਾਕੀ ਚੀਜ਼ਾਂ ਹੋਣਗੀਆਂ, ਉਹ ਆਪਣਾ ਕੰਮ ਆਪਣੇ ਲੈਵਲ ਤੇ ਕਰ ਸਕਣ। ਉਹਨਾਂ ਦੀ ਸੰਘੀ ਘੁੱਟ ਰਹੇ ਹੋ ਨੀਚੇ ਵਾਲਿਆਂ ਦੀ, ਉੱਪਰ ਨਤਮਸਤਕ ਹੋ ਰਹੇ ਹੋ। ਕੀ ਇਹ ਜ਼ਰੂਰਤ ਨਹੀਂ ਰਹੀ ਪੰਜਾਬ ਸਰਕਾਰ 'ਚ ਕੋਈ ਲੈਟਰ, ਕੋਈ ਚਿੱਠੀ ਕਿ ਭਾਈ ਇਹ ਨਹੀਂ ਹੈ ਸਾਡੇ, ਅਸੀਂ ਨਹੀਂ ਕਰਨ ਲਈ ਇਹਦੇ ਲਈ? ਹਾਲਾਂਕਿ ਦੂਜੇ ਪਾਸੇ ਤੁਸੀਂ ਦੇਖੋ ਕਿ ਜਿਹੜਾ ਲੈਂਡ ਰਿਕਾਰਡ ਕੰਪਿਊਟਰਾਈਜ਼ ਕਰਨਾ ਸੀ ਉਹ ਤਾਂ ਬਹੁਤ ਪੁਰਾਣਾ ਲੱਗੇ ਹੋਏ ਨੇ ਕਿ ਜੀ ਪੰਜਾਬ ਦਾ ਇਸ ਲੈਵਲ ਦੇ ਉੱਤੇ ਕਰੋ। ਹੁਣ ਜਿੰਨੀ ਜ਼ਮੀਨ ਹੈ ਇਹ ਕੰਮ ਤਾਂ ਕਰਦੀ ਨਹੀਂ ਪੰਜਾਬ ਦੀ ਸਰਕਾਰ, ਨਾ ਪੁਰਾਣੀਆਂ ਸਰਕਾਰਾਂ ਨੇ ਕੀਤਾ। ਮੁਰੱਬੇਬੰਦੀ ਉੱਨੀ ਸੌ ਪੰਜਾਹ ਚ ਹੋਈ ਸੀ ਪੰਜਾਬ ਦੇ ਵਿੱਚ, ਉਸ ਮੁਰੱਬੇਬੰਦੀ ਦੇ ਨਾਲ ਕਾਫੀ ਚੀਜ਼ਾਂ, ਲੈਂਡ ਕਿੰਨੀ ਹੈ, ਕਿੰਨੀ ਖੇਤੀਯੋਗ ਬਣੀ ਹੈ, ਕਿੰਨੀ ਰਹਿ ਗਈ, ਕਿੰਨੀ ਨਹੀਂ ਹੈ, ਕਿੰਨੀ ਸ਼ਹਿਰਾਂ ਹੇਠ ਚਲੀ ਗਈ, ਕਿੰਨੀ ਫੈਕਟਰੀਆਂ ਕੋਲ ਚਲੀ ਗਈ, ਕਿੰਨੀ ਕਿਹਦੇ ਕੋਲ ਚਲੀ ਗਈ। ਅੱਜ ਤੱਕ ਜਾਲੀ ਡਾਟਾ ਪਟਵਾਰੀਆਂ ਤੋਂ ਲਿਆ ਜਾਂਦਾ, ਉਹ ਜਾਲੀ ਡਾਟਾ ਉੱਪਰ ਚੜਾ ਦਿੱਤਾ ਜਾਂਦਾ। ਜਿਹੜਾ ਇੱਕ ਅੰਕੜਾ ਸਾਰ ਆਉਂਦਾ ਸਟੈਟਿਸਟੀਕਲ ਐਬਸਟ੍ਰੈਕਟ ਜਿਹਨੂੰ ਕਹਿੰਦੇ ਨੇ ਪੰਜਾਬ ਸਰਕਾਰ ਦਾ, ਉਹ ਜਦੋਂ ਵੀ ਦੇਖੋਗੇ ਉਹ ਹਰ ਸਾਰਾ ਡਾਟਾ ਪ੍ਰੋਵੀਜ਼ਨਲ ਹੈ।
ਕਿਉਂਕਿ ਤੁਹਾਡੇ ਕੋਲ ਆਪਦੇ ਕੋਲ ਕੋਈ ਇਹੋ ਜਿਹਾ ਪੁਖਤਾ ਰਿਕਾਰਡ ਨਹੀਂ ਹੈ ਕਿ ਮਾਲਕੀ ਮਾਲਕੀ ਕਿਹਦੀ ਹੈ, ਕਿੰਨੀ ਹੈ, ਕਿੰਨੀ ਜ਼ਮੀਨ ਤੇ ਹੈ, ਕੀ ਹੈ ਸਾਰਾ ਕੁਝ। ਉਹ ਜਾਲੀ ਲਿਖਿਆ ਜਾਂਦੀਆਂ ਚੀਜ਼ਾਂ ਨੇ। ਤੇ ਹੁਣ ਇਹਦਾ ਅਸਲ ਦੇ ਵਿੱਚ ਤਰੀਕਾ ਤਾਂ ਸਗੋਂ ਇਹ ਸੀ, ਆਮ ਵੀ ਕਿਹਾ ਜਾਂਦਾ ਕਿ ਪੰਜਾਹ ਸਾਲਾਂ ਬਾਅਦ ਮੁਰੱਬੇਬੰਦੀ ਹੁੰਦੀ ਰਹੇ ਤਾਂ ਸਭ ਤੋਂ ਬੈਸਟ ਰਹਿੰਦਾ, ਚੀਜ਼ਾਂ ਉਸ ਲੈਵਲ ਦੀਆਂ ਹੁੰਦੀਆਂ ਨੇ। ਔਰ ਕਿੰਨੇ ਹੀ ਖਾਲੇ ਦੱਬੇ ਹੋਣਗੇ, ਕਿੰਨੇ ਹੀ ਸੂਏ ਦੱਬੇ, ਜਿੰਨੀਆਂ ਚੀਜ਼ਾਂ ਦੱਬੀਆਂ ਹੋਈਆਂ ਨੇ, ਜੇਕਰ ਮੁਰੱਬੇਬੰਦੀ ਦੁਬਾਰਾ ਹੋ ਜੇ ਜਾਂ ਜਿਨ੍ਹਾਂ ਦੀਆਂ ਛੋਟੇ ਛੋਟੇ ਜ਼ਮੀਨਾਂ ਕਿਸੇ ਦੀ ਦੋ ਏਕੜ ਕਿਤੇ ਹੈ, ਇੱਕ ਏਕੜ ਕਿਤੇ ਹੈ, ਜੋ ਇਕੱਠੀ ਹੋ ਜੇ, ਕੰਸੋਲੀਡੇਟ ਹੋ ਜੇ, ਰੈਵਨਿਊ ਰਿਕਾਰਡ ਵੀ ਸੈੱਟ ਹੋ ਜੇ, ਬਹੁਤ ਕੁਝ ਉਹਦੇ ਚ ਸੁਧਰ ਸਕਦਾ ਜੇਕਰ ਮੁਰੱਬੇਬੰਦੀ ਦੁਬਾਰਾ ਹੋ ਜੇ। ਔਰ ਈਵਨ ਸਰਕਾਰ ਨੂੰ ਵੀ ਪਤਾ ਲੱਗ ਜੂ ਉਹਦੀ ਜ਼ਮੀਨ ਕਿੰਨੀ ਕੁ ਕਿੱਥੇ ਪਈ ਹੈ, ਕਿਹੜੇ ਖਾਲਿਆਂ 'ਚ ਕਿੱਥੇ ਕਿ ਜਿਹੜੀਆਂ ਖੱਲਾਂ ਕੋ ਲੋਕਾਂ ਦੀਆਂ ਜ਼ਮੀਨਾਂ ਲੈਣ ਲੱਗੇ ਨੇ ਇਸ ਲੈਵਲ ਦੇ ਉੱਤੇ। ਪਰ ਇਹ ਜਿਹੜਾ ਵੱਡਾ ਕੰਮ ਹੈ, ਜਿਹੜੀ ਮੁਰੱਬੇਬੰਦੀ ਦੇ ਕੰਮ ਨੇ, ਜਿਹਨੂੰ ਜ਼ਮੀਨੀ ਸੁਧਾਰ ਦਾ ਕੰਮ ਦੇ ਨਾਲ ਜੋੜਿਆ ਜਾਂਦਾ, ਉਹ ਤਾਂ ਕੋਈ ਕਰ ਨਹੀਂ ਰਹੀ ਸਰਕਾਰ। ਇਹ ਤਾਂ ਕੇਵਲ ਤੇ ਕੇਵਲ ਇੱਕੋ ਹੀ ਕੰਮ ਹੈ ਕਿ ਇਹਨਾਂ ਜ਼ਮੀਨਾਂ ਨੂੰ, ਚਾਹੇ ਉਹ ਖਾਲੀ ਪਈਆਂ ਨੇ, ਚਾਹੇ ਹੁਣ ਖੇਤੀ ਕਰਦੇ ਨੇ, ਇਹ ਆਪਣੇ ਜਿਹੜੇ ਕਾਰਪੋਰੇਟ ਪ੍ਰਭੂ ਨੇ ਉਹਨਾਂ ਨੂੰ ਕਿਵੇਂ ਦਿੱਤੀ ਜਾਏ। ਇਹਦੇ 'ਚ ਕੋਈ ਵਿਰੋਧ ਨਾ ਪੰਜਾਬ ਸਰਕਾਰ ਦਾ, ਨਾ ਕੇਂਦਰ ਸਰਕਾਰ ਦਾ। ਸਗੋਂ ਤੁਸੀਂ ਤਾਕਤਾਂ ਦੇ ਕੇਂਦਰੀਕਰਨ ਰਾਹੀਂ ਲਗਾਤਾਰ ਉਹਦੀ ਸਪੋਰਟ ਕਰ ਰਹੇ ਹੋ ਇਸ ਮਾਮਲੇ ਦੇ ਵਿੱਚ ਜਾ ਕੇ, ਤਾਂ ਉਹਦੇ ਨਾਲ ਚੱਲ ਰਹੇ ਹੋ, ਚਾਹੇ ਉਹ ਪੁਲਿਸ ਰਾਜ ਬਣਾਉਣ ਵਾਲੀ ਗੱਲ ਹੋਵੇ, ਪੈਰਾਮਿਲਟਰੀ ਫੋਰਸ, ਚਾਹੇ ਉਹ ਪੰਜਾਹ ਕਿਲੋਮੀਟਰ ਬੀਐਸਐਫ ਦਾ ਦਾਇਰਾ ਬਣਦਾ ਹੋਵੇ, ਜੋ ਵੀ ਮਰਜ਼ੀ ਦਾ ਬਣਦਾ, ਉਹਦੇ ਤੇ ਕੋਈ ਅਸਹਿਮਤੀ ਨਹੀਂ, ਸਾਰੀਆਂ ਗੱਲਾਂ ਤੇ ਸਹਿਮਤੀ ਹੈ ਤੁਹਾਡੀ। ਔਰ ਜਿਹੜਾ ਉਹ ਸ਼ਾਮ ਦਾਮ ਦੰਡ ਭੇਦ ਤੁਸੀਂ ਵੀ ਚਲਾਉਂਦੇ ਹੋ ਤੇ ਉੱਥੇ ਵੀ ਏਜੰਸੀਆਂ ਦੀ ਦੁਰਵਰਤੋਂ ਤੇ ਤੁਸੀਂ ਵੀ ਕਰਦੇ ਹੋ, ਤਾਂ ਫਰਕ ਕੀ ਰਿਹਾ ਵੱਖ-ਵੱਖ ਪਾਰਟੀਆਂ ਦੇ ਵਿੱਚ, ਵੱਖ-ਵੱਖ ਸਰਕਾਰਾਂ ਦੇ ਵਿੱਚ? ਇਸ ਕਰਕੇ ਇਹ ਜਿਹੜਾ ਇੱਕ ਇਸ਼ੂ ਹੈ, ਬਹੁਤ ਵੱਡਾ ਇਸ਼ੂ ਹੈ ਇਹ ਲੋਕਾਂ ਦੇ, ਕਿਉਂਕਿ ਕਿਸਾਨੀ ਜਿਹੜੀ ਹੈ ਜੇ ਉਹ ਲੜ ਰਹੀ ਹੈ ਜਾਂ ਲੜ ਸਕਦੀ ਹੈ ਹਜੇ, ਉਹ ਇਸੇ ਕਰਕੇ ਲੜ ਰਹੀ ਹੈ, ਉਹਦੇ ਕੋਲ ਜ਼ਮੀਨ ਹੈ ਤੇ ਉਹਦੇ ਕੋਲ ਉਹਦਾ ਗੁਜ਼ਾਰਾ ਚੱਲ ਜਾਂਦਾ, ਛੇ ਮਹੀਨੇ ਦੇ ਦਾਣੇ ਘਰੇ ਹੁੰਦੇ ਨੇ ਤੇ ਉਹ ਲੜ ਸਕਦੀ ਹੈ। ਜਿਹੜੀਆਂ ਇਹ ਜ਼ਮੀਨਾਂ ਤੇ ਡਾਇਰੈਕਟ ਕੇਂਦਰ ਸਰਕਾਰ ਦਾ ਹੱਥ ਉੱਥੋਂ, ਜਿਵੇਂ ਅੱਜ ਕੱਲ੍ਹ ਪਰਾਲੀ ਨਹੀਂ ਹੁੰਦੀ, ਰੈੱਡ ਐਂਟਰੀ ਕਰ ਦੋ, ਫਲਾਨੀ ਤੇ ਫਲਾਨਾ ਕਰ ਦੋ, ਫਲਾਨੀ ਤੇ ਫਲਾਨਾ ਕਰ ਦਿਓ, ਉਹ ਚੀਜ਼ਾਂ ਜਿਹੜੀਆਂ ਤੁਸੀਂ ਕਰ ਰਹੇ ਹੋ ਉੱਥੇ ਹੀ ਬੈਠ ਕੇ ਕਰਦਿਆ ਕਰਨਗੇ ਕੇਂਦਰ, ਫਿਰ ਤੁਹਾਡੀ ਲੋੜ ਹੀ ਨਹੀਂ ਪਿਆ ਕਰਨੀ।
ਹੂੰ
ਮੈਪਿੰਗ ਸੈਟੇਲਾਈਟ ਸੈਟੇਲਾਈਟ ਰਾਹੀਂ ਹੋ ਜਾਏਗੀ, ਆਹ ਜ਼ਮੀਨ ਹੈ, ਨੰਬਰ ਉਹਦੇ ਕੋਲ ਪਏ ਨੇ ਤੇ ਨੰਬਰ ਫਿਰ ਉਹ ਆਪ ਹੀ ਕਰਦਿਆ ਕਰੇਗੀ, ਫਿਰ ਇੱਥੇ ਪੰਜਾਬ ਸਰਕਾਰ ਦੀ ਵੀ ਲੋੜ ਨਹੀਂ ਬਚੇਗੀ ਇਸ ਲੈਵਲ ਤੇ। ਇਹ ਕਿਹੋ ਜਿਹਾ ਦੇਸ਼ ਬਣ ਰਿਹਾ, ਇਹਦੇ ਤੇ ਭਗਵੰਤ ਮਾਨ ਦੀ ਸਰਕਾਰ ਜਾਂ ਸਾਡੀਆਂ ਦੂਜੀਆਂ ਸਿਆਸੀ ਪਾਰਟੀਆਂ ਇਹਨਾਂ ਨੂੰ ਕਿਉਂ ਨਹੀਂ ਬੋਲ ਰਹੀਆਂ ਜਾਂ ਇਹਦੇ ਤੇ ਕਿਉਂ ਸਮਝਦਾਰੀ ਨਹੀਂ? ਵੈਸੇ ਸਰਕਾਰ ਦੀ ਜ਼ਿੰਮੇਵਾਰੀ ਹੈ ਪਹਿਲਾਂ ਸਾਰਿਆਂ ਨੂੰ ਸਮਝਾਵੇ ਕਿ ਗੱਲ ਕੀ ਹੈ, ਇਹ ਪ੍ਰੋਜੈਕਟ ਕੀ ਹੈ। ਜਿੰਨਾ ਚਿਰ ਜੇ ਉਹ ਪ੍ਰੋਜੈਕਟ ਬਹੁਤ ਵਧੀਆ ਪੰਜਾਬ ਦੇ ਲਈ ਤਾਂ ਵੀ ਕਨਵਿੰਸ ਕਰਾ ਲੇ, ਜੇ ਉਹ ਪ੍ਰੋਜੈਕਟ ਨਹੀਂ ਹੈ ਤਾਂ ਉਹਦਾ ਮਿਲ ਕੇ ਵਿਰੋਧ ਕਰਨਾ ਚਾਹੀਦਾ।
ਜਿਹੜੇ ਜਿਹੜੇ ਆਪਾਂ ਕਹਿੰਦੇ ਹਾਂ ਕਿ ਇਹਨਾਂ ਨੇ ਪਟਵਾਰੀਆਂ ਦੇ ਰਾਹੀਂ ਰਿਕਾਰਡ ਇਕੱਠਾ ਕਰਨਾ ਹੈ, ਪਟਵਾਰੀਆਂ ਦੀ ਕਮੀ ਤਾਂ ਪਹਿਲਾਂ ਹੀ ਪੰਜਾਬ 'ਚ ਹੈਗੀ ਜੀ, ਫਿਰ ਉਹ ਕਿਵੇਂ ਕਿਵੇਂ ਲਾ ਦੇਣਗੇ ਪਟਵਾਰੀ, ਜਾਂ ਪਟਵਾਰੀ ਇਸੇ ਕਾਬਲ ਵੀ ਹੈ ਕਿ ਉਹ ਮਸਲਾ ਵੀ ਇੱਕ ਨਵਾਂ ਖੜਾ ਹੋ ਜਾਊਗਾ ਜੀ ਉਹਦੇ ਨਾਲ?
ਨਹੀਂ, ਉਹ ਤਾਂ ਕਮੀ ਦੀ ਮੰਗ ਤਾਂ ਉਹ ਬਾਰ-ਬਾਰ ਉਠਾ ਹੀ ਰਹੇ ਨੇ ਬਹੁਤ ਵੱਡੇ ਪੱਧਰ ਤੇ। ਉਹ ਤਾਂ ਕਹਿੰਦੇ ਆ ਪਿੱਛੇ ਤਾਂ ਇੱਕ ਹਜ਼ਾਰ ਪੋਸਟ ਹੀ ਉਹਨਾਂ ਦੀ ਅਬੋਲਿਸ਼ ਕਰਤੀ। ਇਹ ਮਾਮਲਾ ਚੱਲਿਆ ਹੋਇਆ ਸੀ ਮਨਪ੍ਰੀਤ ਬਾਦਲ ਵੇਲੇ ਦਾ ਤੇ ਇਹਨਾਂ ਨੇ ਆ ਕੇ ਉਹਦੇ ਤੇ ਫੈਸਲਾ ਕਰਤਾ। ਉਹ ਕਹਿੰਦੇ ਜੀ ਹੁਣ ਡਿਜੀਟਲ ਰਿਕਾਰਡ ਹੋ ਜੋ, ਪਟਵਾਰੀਆਂ ਦੀ ਲੋੜ ਨਹੀਂ ਰਹੂਗੀ, ਬਾਕੀ ਦੀਆਂ ਚੀਜ਼ਾਂ ਦੀ ਘਟ ਜਾਊਗਾ, ਫਲਾਨਾ ਢਿਮਕਾ।
ਹੂੰ
ਪਰ ਉਹ ਲੋੜ ਤਾਂ ਹੁਣ ਜਣੇ ਖਣੇ ਦਾ ਕਦੇ ਗਰਦੌਰੀ ਕਰਨਾ, ਕਦੇ ਹੜ੍ਹ ਆ ਗਿਆ, ਕਦੇ ਕੁਝ ਆ ਗਿਆ, ਸਾਰੇ ਚੀਜ਼ਾਂ 'ਚ ਜਾਣਾ ਹੀ ਪੈਂਦਾ ਵੱਖ-ਵੱਖ ਥਾਵਾਂ ਤੇ।
ਹੂੰ
ਕੰਮ ਉਦੋਂ ਜ਼ਿਆਦਾ ਵਧਿਆ ਜਾਂ ਨਹੀਂ ਘਟਿਆ, ਰਿਕਾਰਡ ਉਦੋਂ ਜ਼ਿਆਦਾ ਵਧਿਆ ਜਾਂ ਘਟਿਆ, ਸਵਾਲ ਇਹ ਨਹੀਂ ਹੈ। ਸਵਾਲ ਤਾਂ ਇਹ ਹੈ ਕਿ ਤੁਸੀਂ ਕੰਮ ਦੀ ਜਾਇਜ਼ਾ ਕਿਹਦੇ ਤੋਂ ਲਵਾਇਆ, ਕੀ ਰੀਅਲ ਸਾਇੰਸ 'ਚ ਕੋਈ ਸਟੱਡੀ ਕੀਤੀ ਹੈ, ਇੰਡੀਪੈਂਡੈਂਟ ਅਧਿਐਨ ਕਰਵਾਇਆ ਕਿ ਹੁਣ ਪਟਵਾਰੀਆਂ ਦੀ ਲੋੜ ਨਹੀਂ ਤੇ ਪਟਵਾਰੀਆਂ ਦੀ ਕਿੰਨੀ ਲੋੜ ਹੈ? ਇਹ ਤਾਂ ਤੁਸੀਂ ਕੋਈ ਕਰਦੇ ਨਹੀਂ, ਇਹਨੂੰ ਇਨਡਾਇਰੈਕਟਲੀ ਜੋ ਮਰਜ਼ੀ ਕਰਦੇ ਉਸੇ ਤਰੀਕੇ ਨਾਲ।
ਹੂੰ
ਫਿਰ ਹੋਇਆ ਵੀ ਕੁਝ ਨਹੀਂ, ਤੁਸੀਂ ਤਰਪਲ ਮਾਰ ਜਿਹੜਾ ਮਾਲ ਮਹਿਕਮੇ ਨੂੰ ਤਾਂ ਚਲਾਇਆ ਹੀ ਇਸ ਤਰੀਕੇ ਨਾਲ ਗਿਆ। ਪਿਛਲੇ ਸਮੇਂ ਦੇ ਵਿੱਚ ਤਹਿਸੀਲਦਾਰ ਬਦਲਤੇ ਸੀ, ਕਿਸੇ ਨੂੰ ਕਿਤੇ ਕਿਸੇ, ਸਾਰੇ ਹੀ ਬਦਲਤੇ ਸੀ। ਉਦੋਂ ਕਹਿੰਦੇ ਟੀਚਰਾਂ ਨੂੰ, ਪ੍ਰਿੰਸੀਪਲਾਂ ਨੂੰ ਦੇ ਦਿੰਦੇ ਆ ਹੱਕ ਰਜਿਸਟਰੀਆਂ ਕਰਨ ਦਾ। ਮੁੜ ਕੇ ਹੁਣ ਉੱਥੇ ਆ ਗਏ, ਉਹਦਾ ਕੀ ਫਾਇਦਾ ਹੋਇਆ ਤੇ ਕੀ ਨੁਕਸਾਨ ਹੋਇਆ, ਇਹ ਦੱਸਣਗੇ ਪੰਜਾਬ ਨੂੰ।
ਹੂੰ ਸਵਾਲ
ਮੁੜ ਕੇ ਹੁਣ ਉਹੀ ਉਹੀ ਰਜਿਸਟਰੀਆਂ ਕਰ ਰਹੇ ਨੇ, ਨਵਾਂ ਕੀ ਹੋ ਗਿਆ ਉਹਦੇ ਚ, ਫਰਕ ਕੀ ਪਾਇਆ ਤੁਸੀਂ ਇਹਨਾਂ ਗੱਲਾਂ ਦੇ ਨਾਲ? ਕੀ ਕਰਪਸ਼ਨ ਘਟ ਗਈ?
ਹੂੰ
ਕਿਸੇ ਵੀ ਬਲਾਕ 'ਚ ਜਾ ਕੇ, ਤਹਿਸੀਲ 'ਚ ਜਾ ਕੇ ਦੇਖੋ, ਕਰਪਸ਼ਨ ਤੇ ਕੋਈ ਫਰਕ ਪਿਆ ਜਾਂ ਉਦੋਂ ਵਧੀ ਹੈ?
ਬਿਲਕੁਲ।
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਇਹ ਕਰ ਰਹੇ ਨੇ ਇਸ ਪੱਧਰ ਦੇ ਉੱਤੇ, ਤਾਂ ਸਗੋਂ ਤਾਂ ਮਾਲ ਵਿਭਾਗ 'ਚ ਤਾਂ ਕਹਿੰਦੇ ਫਰਾਡ ਹੋਰ ਹੋਣ ਲੱਗ ਗਏ। ਸਗੋਂ ਜਿਹੜਾ ਇਹਨਾਂ ਨੇ ਕੀਤਾ ਵੀ ਕਿਤੇ ਵੀ ਈ ਰਜਿਸਟਰੀ ਕਰੋ ਜੂਗੀ, ਇੱਥੇ ਨਹੀਂ ਹੋਏਗੀ, ਜਿੱਥੇ ਮਰਜ਼ੀ ਕਰਾ ਲਓ ਜੀ ਜਾ ਕੇ, ਉਹਦੇ ਨਾਲ ਤਸਦੀਕ ਹੀ ਨਹੀਂ ਹੁੰਦੀ। ਇੱਕ ਨੰਬਰਦਾਰ ਲੈ ਜਾਂਦਾ ਬੰਦਾ ਉਹਨੂੰ ਗੱਠ ਕੇ ਤੇ ਉਹ ਜਿੱਥੇ ਮਰਜ਼ੀ ਹੈ, ਤੇ ਬਹੁਤ ਮੁਕੱਦਮੇ ਵੱਧ ਗਏ ਪਹਿਲਾਂ ਨਾਲੋਂ, ਸਗੋਂ ਮੁਕੱਦਮੇਬਾਜ਼ੀ ਵੱਧ ਰਹੀ ਹੈ ਘਟਣ ਦੀ ਬਜਾਏ, ਕਲੈਰ ਕਲੈਰਿਟੀ ਹੋਣ ਦੀ ਬਜਾਏ।
ਵੱਧ ਰਹੀ।
ਇਸ ਲਈ ਜਿਹੜਾ ਇੱਥੇ ਦਫ਼ਤਰ 'ਚ ਬੈਠ ਕੇ ਫੈਸਲੇ ਕਰਨੇ ਨੇ, ਗਰਾਊਂਡ ਰਿਐਲਿਟੀ ਤੋਂ ਸੱਖਣੇ ਜਿਹੜੇ ਫੈਸਲੇ ਹੁੰਦੇ ਨੇ, ਟੁੱਟੇ ਹੋਏ ਫੈਸਲੇ ਹੁੰਦੇ ਨੇ, ਉਹ ਨਹੀਂ ਕੰਮ ਦਿੰਦੇ। ਉਹਨਾਂ ਫੈਸਲਿਆਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਗਰਾਊਂਡ ਤੇ ਵਾਚਣਾ ਚਾਹੀਦਾ। ਕੋਈ ਸਟੱਡੀ ਕਰਾ ਕੇ ਦੇਖ ਲਓ ਕੰਮ ਕਿੰਨਾ ਉਹਨਾਂ ਹੋ ਸਕਦਾ, ਨਹੀਂ ਹੋ ਸਕਦਾ, ਉਹਨਾਂ ਦੀ ਸਮਰੱਥਾ 'ਚ ਹੈ ਤਾਂ ਠੀਕ ਹੈ। ਜੇ ਉਹ ਸਟੱਡੀ ਇਹ ਕਹਿੰਦੀ ਹੈ ਵੀ ਨਹੀਂ ਭਾਈ ਬੰਦੇ ਇੰਨੇ ਚਾਹੀਦੇ ਨੇ, ਤਾਂ ਤੁਸੀਂ ਬੰਦੇ ਭਰਤੀ ਕਰੋ, ਨਵੇਂ ਬੱਚਿਆਂ ਨੂੰ ਨੌਕਰੀ ਦਿਓ ਕੋਈ ਨਾ ਕੋਈ।
ਬਿਲਕੁਲ, ਜਿਸ ਤਰ੍ਹਾਂ ਇਹ ਗਰਾਊਂਡ ਤੇ ਜਾਣਕਾਰੀ ਤੋਂ ਬਿਨਾਂ ਹੀ ਫੈਸਲੇ ਕਰਦੇ ਨੇ, ਉਸੇ ਤਰ੍ਹਾਂ ਬਿਜਲੀ ਵਾਲੇ ਮਾਮਲੇ 'ਚ ਵੀ ਸਾਡੇ ਮੂਹਰੇ ਕਈ ਪਾਸਿਓਂ ਚੁਣੌਤੀਆਂ ਖੜੀਆਂ, ਜਿਵੇਂ ਪਾਵਰਕਾਮ ਦੀਆਂ ਜ਼ਮੀਨਾਂ ਵੇਚਣ ਵਾਲਾ ਮਾਮਲਾ ਹੈ ਜਾਂ ਉਹਦਾ ਪ੍ਰਾਈਵੇਟ ਕਰਨ ਵਾਲਾ ਮਾਮਲਾ ਹੈ, ਕੇਂਦਰ ਵਾਲਾ ਬਿਜਲੀ ਸੋਧ ਵਾਲਾ ਬਿੱਲ ਸਾਡੇ ਮੂਹਰੇ ਚੁਣੌਤੀ ਖੜਾ, ਉੱਥੇ ਜਵਾਬ ਵੀ ਨਹੀਂ ਦੇ ਹੁੰਦਾ, ਉੱਥੇ ਅੜ ਵੀ ਨਹੀਂ ਹੁੰਦਾ। ਪਰ ਇਹ ਸਾਰੀ ਪ੍ਰਕਿਰਿਆ 'ਚ ਜਿਹੜੇ ਕੁਝ ਇੰਜੀਨੀਅਰ ਸਾਹਮਣੇ ਆਏ ਸੀ, ਯੂਨੀਅਨਾਂ ਸਾਹਮਣੇ ਆਈਆਂ ਸੀ, ਉਹਨਾਂ ਨੂੰ ਕਿਸੇ ਨੂੰ ਸਸਪੈਂਡ ਕਰ ਦਿਓ, ਕਿਸੇ ਨੂੰ ਹਟਾ ਦਿਓ, ਹੈਨਾ, ਤੇ ਉਹਦੇ ਵਿੱਚ ਕਹਿੰਦੇ ਹੁਣ ਇਹ ਚੁੱਪਚਾਪ ਨਿਯਮਾਵਲੀ ਬਦਲਣ ਵਾਲੀ ਪ੍ਰਕਿਰਿਆ ਵੀ ਸ਼ੁਰੂ ਹੋ ਗਈ ਜੀ। ਇਹ ਨਵੀਂ ਚੁਣੌਤੀ ਪੈਦਾ ਹੋ ਰਹੀ ਹੈ ਕੋਈ?
ਤਾਂ ਬਿਲਕੁਲ ਪਾਵਰ ਸੈਕਟਰ ਦੇ ਮਾਮਲੇ ਦੇ ਵਿੱਚ ਕਿਉਂਕਿ ਪੰਜਾਬ ਸਰਕਾਰ ਦੀ ਖਾਮੋਸ਼ ਸਹਿਮਤੀ ਹੈ। ਜਦੋਂ ਤੁਸੀਂ ਕਹਿੰਦੇ ਹੋ ਨਾ ਵੀ ਮੈਂ ਤਾਂ ਕੁਝ ਨਹੀਂ ਕਹਿਣਾ, ਜੇ ਦੋ ਧਿਰਾਂ ਲੜ ਰਹੀਆਂ ਹੋਣ, ਤਾਂ ਇਹਦਾ ਮਤਲਬ ਤੁਸੀਂ ਤਕੜੇ ਦੇ ਪੱਖ 'ਚ ਖਾਮੋਸ਼ ਹੋ, ਇਹ ਨਹੀਂ ਤੁਸੀਂ ਨਿਊਟਰਲ ਹੋ, ਤੁਸੀਂ ਉਹਦੇ ਪੱਖ 'ਚ ਹੋ। ਗਵਰਨਮੈਂਟ ਆਫ ਇੰਡੀਆ ਜਿਸ ਢੰਗ ਦੇ ਨਾਲ ਸੂਬਿਆਂ ਦੇ ਹੱਕ ਬਲਡੋਜ਼ ਕਰ ਰਹੀ ਹੈ ਨਵੇਂ ਬਿਜਲੀ ਸੋਧ ਬਿੱਲ ਦੇ ਨਾਲ, ਜਿਹਦੇ ਵਿੱਚ ਨਾ ਕੇਵਲ ਉਹ ਆਪਣੇ ਹੱਥ 'ਚ ਲੈ ਰਹੀ ਹੈ ਤਾਕਤਾਂ, ਕੇਂਦਰੀਕਰਨ ਕਰ ਰਹੀ ਹੈ, ਦੂਜਾ ਉਹਦੀਆਂ ਵੰਡ ਪ੍ਰਣਾਲੀ ਹੈ ਜਿਹੜੀ ਬਿਜਲੀ ਦੀ, ਉਹ ਨਿੱਜੀਕਰਨ ਵੱਲ ਵੀ ਧੱਕ ਰਹੀ ਹੈ ਵੱਡੇ ਵੱਡੇ ਪੱਧਰ ਦੇ ਉੱਤੇ। ਹੁਣ ਨਿੱਜੀ ਪਲੇਅਰਾਂ ਤੋਂ ਇਹ ਵੀ ਪੈਸੇ ਲੈਣਗੇ, ਨਿੱਜੀ ਪਲੇਅਰਾਂ ਤੋਂ ਉਹ ਵੀ ਪੈਸੇ ਲੈਣਗੇ, ਇਹਨਾਂ ਤੇ ਤਾਂ ਸਹਿਮਤੀ ਹੈ, ਮੇਰਾ ਨਹੀਂ ਖਿਆਲ ਇਹਨਾਂ ਦਾ ਕੋਈ ਇਹਦੇ ਚ। ਸਗੋਂ ਇਹ ਉਦੋਂ ਮੂਹਰੇ ਮੂਹਰੇ ਭੱਜੇ ਜਾ ਰਹੇ ਨੇ। ਇਹ ਤਾਂ ਕਹਿੰਦੇ ਨੇ ਆਪਾਂ ਜ਼ਮੀਨਾਂ ਵੇਚ ਲਓ ਫਟਾਫਟ, ਜਿਹੜੀਆਂ ਜ਼ਮੀਨਾਂ ਪਾਵਰਕਾਮ ਦੀਆਂ ਆ ਰਹੀਆਂ ਨੇ, ਔਰ ਜ਼ਮੀਨਾਂ ਵਿੱਚੋਂ ਜਿਹੜੇ ਰਾਹ ਦੇ ਰੋੜੇ ਨੇ ਉਹਨਾਂ ਨੂੰ ਹਟਾਉਂਦੇ ਜਾਓ। ਇੱਕ ਚੀਫ ਇੰਜੀਨੀਅਰ ਦਾ ਕੋਈ ਨਹੀਂ ਦੱਸ ਰਹੇ ਕਾਰਨ ਕੀ ਹੈ, ਕੋਈ ਚਾਰਜ ਸ਼ੀਟ ਹੁੰਦੀ ਹੈ ਉਹ ਤੇ ਬਲੇਮ ਲਾਏ ਜਾਂਦੇ ਹੁੰਦੇ ਨੇ, ਉਹ ਸਸਪੈਂਡ ਕਰਤਾ। ਡਾਇਰੈਕਟਰ ਜਿਹੜਾ ਸੀ ਜਨਰੇਸ਼ਨ ਜਿਹੜਾ ਉਹ ਹਟਾਤਾ ਸੀਗਾ। ਔਰ ਇਸੇ ਢੰਗ ਨਾਲ ਇੰਜੀਨੀਅਰ ਲਗਾਤਾਰ, ਇੰਜੀਨੀਅਰ ਤੇ ਮੁਲਾਜ਼ਮ ਉੱਥੇ ਦੇ ਪੰਜਾਬ ਦੇ ਜਿਹੜੇ ਨੇ ਉਹ ਸਟਰਗਲ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ। ਇੱਕ ਵੱਡਾ ਇਹਨਾਂ ਨੇ ਕੀ ਕੀਤਾ ਸੀ ਕਿ ਜਦੋਂ ਜਿਹੜੇ ਪਹਿਲਾਂ ਆਈਏਐਸ ਅਫਸਰ ਸੀ, ਪ੍ਰਿੰਸੀਪਲ ਸੈਕਟਰੀ ਰੈਂਕ ਦੇ ਤੇ ਸੀਐਮਡੀ ਲੱਗੇ ਸੀ, ਉਹਨਾਂ ਨੇ ਨਹੀਂ ਮੰਨੀ ਇਹਨਾਂ ਦੀ ਗੱਲ ਤੇ ਉਹਨੂੰ ਹਟਾਤਾ, ਹਟਾ ਤੇ ਹਟਾ ਕੇ ਬਸੰਤ ਗਰਗ ਨੂੰ ਲਾਤਾ। ਬਸੰਤ ਗਰਗ ਤੇ ਇਹ ਸਵਾਲ ਉੱਠੇ ਪਿਛਲੇ ਦਿਨਾਂ 'ਚ, ਕੋਰਟ ਤੱਕ ਵੀ ਗਿਆ ਇਹ ਮਾਮਲਾ ਕਿ ਇਹ ਨਹੀਂ ਲੱਗ ਸਕਦਾ, ਯੋਗ ਨਹੀਂ ਹੈ। ਯੋਗ ਕਿਉਂ ਨਹੀਂ ਹੈ? ਕਿਉਂਕਿ ਰੂਲ ਦੇ ਮੁਤਾਬਕ ਤੇ ਇਸੇ ਢੰਗ ਨਾਲ ਇਹਨਾਂ ਦੇ ਅੰਦਰ ਹੋਏ ਸਮਝੌਤਿਆਂ ਦੇ ਮੁਤਾਬਕ ਜਿਹੜੀ ਪਾਵਰਕਾਮ ਦਾ ਜਾਂ ਪੀਐਸਟੀਸੀਐਲ ਦਾ, ਦੋ ਕਾਰਪੋਰੇਸ਼ਨਾਂ ਨੇ ਜਿਹੜੀਆਂ, ਜਿਹਦਾ ਉਹਦਾ ਚੇਅਰਮੈਨ ਕਮ ਸੀਐਮਡੀ ਲੱਗਦਾ ਹੈ ਤੇ ਉਹ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ, ਉਹ ਘੱਟੋ ਘੱਟ ਜੇ ਆਈਏਐਸ ਲਾਉਣਾ ਵੀ ਹੈ, ਚਾਹੇ ਰਿਟਾਇਰ ਹੋਵੇ ਚਾਹੇ ਸਰਵਿੰਗ ਹੋਵੇ, ਉਹ ਪ੍ਰਿੰਸੀਪਲ ਰੈਂਕ ਦਾ ਤੇ ਪ੍ਰਿੰਸੀਪਲ ਜਾਂ ਫਾਈਨੈਂਸ਼ੀਅਲ ਕਮਿਸ਼ਨਰ ਰੈਂਕ ਦਾ ਹੋਣਾ ਚਾਹੀਦਾ, ਉਦੋਂ ਹੇਠਲਾ ਲੱਗ ਨਹੀਂ ਸਕਦਾ। ਹੁਣ ਇਹਨਾਂ ਨੇ ਲਾਤਾ ਤੇ ਇਹਦਾ ਰੌਲਾ ਪਿਆ, ਇੰਜੀਨੀਅਰ ਬਹੁਤ ਬਾਕੀ ਦੇ ਰੌਲਾ ਪਾ ਰਹੇ ਨੇ ਕਿ ਤੁਸੀਂ ਤਾਂ ਉਹਦੀ ਓਵਰਆਲ ਜਿਹੜੀ ਮੈਨੇਜਮੈਂਟ ਦੀ ਇੱਕ ਕਪੈਸਿਟੀ ਆ ਉਹਨੂੰ ਘਟਾ ਰਹੇ ਹੋ, ਤੁਸੀਂ ਇਹੋ ਜਿਹਾ ਅਯੋਗ ਬੰਦਾ ਲਾ ਰਹੇ ਹੋ। ਤੇ ਨਾਲ ਉਹਨਾਂ ਦਾ ਇਹ ਵੀ ਕਹਿਣਾ ਕਿ ਜਦੋਂ ਬੋਰਡ ਅਨਬੰਡਲ ਹੋਇਆ, ਬਿਜਲੀ ਬੋਰਡ, ਪੰਜਾਬ ਰਾਜ ਬਿਜਲੀ ਬੋਰਡ ਸੀਗਾ, ਉਹ ਤੋੜ ਕੇ ਕਾਰਪੋਰੇਸ਼ਨਾਂ ਬਣਾਈਆਂ ਨੇ, ਉਦੋਂ ਇੱਕ ਟਰਾਈਪਾਰਟਾਈਟ ਸਮਝੌਤਾ ਹੋਇਆ ਸੀ, ਤਿੰਨ ਧਿਰੀ ਸਮਝੌਤਾ ਹੋਇਆ ਸੀ। ਤਿੰਨ ਧਿਰੀ ਸਮਝੌਤੇ ਦੇ ਵਿੱਚ ਇੱਕ ਤਾਂ ਸਰਕਾਰ, ਦੋਨੇ ਜਿਹੜੀਆਂ ਕਾਰਪੋਰੇਸ਼ਨਾਂ ਸੀ ਇਹਨਾਂ ਦੀ ਮੈਨੇਜਮੈਂਟ ਤੇ ਇੱਕ ਮੁਲਾਜ਼ਮ।
ਇਹ ਤਿੰਨਾਂ ਦਾ ਸਮਝੌਤਾ ਹੋਇਆ ਸੀ। ਤਿੰਨਾਂ ਦੇ ਸਮਝੌਤੇ ਦੇ ਵਿੱਚ ਇਹ ਗੱਲ ਵੀ ਜਿਹੜੀ ਲਿਖੀ ਗਈ ਹੈ ਕਿ ਕੋਈ ਵੀ ਜੇ ਇਨ ਕੇਸ ਕਦੇ ਤੁਹਾਨੂੰ ਲਾਉਣਾ ਵੀ ਪਿਆ, ਕਿਉਂਕਿ ਹਾਈ ਕੋਰਟ ਨੇ ਇੱਥੋਂ ਤੱਕ ਵੀ ਪੁੱਛਿਆ ਸੀਗਾ ਕਿ ਇਹ ਕੇਡਰ ਪੋਸਟ ਹੈ ਆਈਏਐਸ ਦੀ, ਕਿ ਉੱਥੇ ਆਈਏਐਸ ਲੱਗਣਾ? ਉਹ ਕਹਿੰਦੇ ਨਹੀਂ। ਫਿਰ ਲਾਇਆ ਕਿਉਂ ਜਾਂਦਾ ਆਈਏਐਸ ਵਾਰ-ਵਾਰ ਜੇ ਆਈਏਐਸ ਦੀ ਪੋਸਟ ਨਹੀਂ ਹੈ, ਉਹ ਕੇਡਰ ਪੋਸਟ ਨਹੀਂ ਹੈ? ਜੇ ਤਾਂ ਕੇਡਰ ਪੋਸਟ ਹੋਵੇ ਫਿਰ ਤਾਂ ਲਾਜ਼ਮੀ ਆਈਏਐਸ ਲੱਗਣਾ। ਪਰ ਹੁਣ ਗਵਰਨਮੈਂਟ ਨੇ ਕੀ ਕੀਤਾ, ਜਦੋਂ ਇਹ ਬਹੁਤ ਵੱਡੀ ਫਸ ਗਈ ਹੈ, ਨਾ ਇਹਦੇ ਕੋਲ ਕੋਈ ਜਵਾਬ ਹੈ, ਪਰ ਕਿਉਂਕਿ ਮਨਮਾਨੀ ਕਰਨੀ ਹੈ, ਅਸੀਂ ਤਾਂ ਬਾਦਸ਼ਾਹ, ਅਸੀਂ ਲੋਕਾਂ ਦਾ ਹੀ ਸੁਣ ਕੇ ਥੋੜੀ ਆਏ ਹਾਂ, ਅਸੀਂ ਤਾਂ ਦਿੱਲੀ ਤੋਂ ਆਏ ਹਾਂ। ਜਿਹੜੇ ਚੁਣੇ ਹੋਏ ਨੇ ਉਹ ਤਾਂ ਇੱਥੇ ਛਿੱਤਰ ਖਾ ਰਹੇ ਨੇ, ਤੇ ਬਾਕੀ ਜਿਹੜੇ ਦਿੱਲੀ ਵਾਲੇ ਨੇ ਬਾਦਸ਼ਾਹ ਤਾਂ ਉਹ ਨੇ ਨਾ ਜਿਹੜੇ ਲਾ ਰਹੇ ਨੇ। ਕਿਸੇ ਕੱਲ ਦਾ ਆਰਡਰ ਹੈ ਬਾਈ ਤਰੀਕ ਦਾ, ਇਹਨਾਂ ਨੇ ਆਰਡਰ ਕਰਤਾ ਕਿ ਜੀ ਹੁਣ ਸੈਕਟਰੀ ਲੈਵਲ ਦਾ ਵੀ ਲੱਗ ਸਕਦਾ। ਤੇ ਤੁਸੀਂ ਦੇਖੋ ਕਿ ਜੇ ਜੁੱਤੀ ਮੇਚ ਨਾ ਆਉਂਦੀ ਹੋਵੇ, ਇਹ ਤਾਂ ਸੁਣਿਆ ਸੀ ਕਿ ਮੋਚੀ ਕੋਲ ਲੈ ਜਾਂਦੇ ਆ, ਕਲਬੂਤ ਦੇ ਦਿੰਦਾ ਤੇ ਜੁੱਤੀ ਨੂੰ ਥੋੜਾ ਬਹੁਤ ਮੋਖਲੀ ਕਰ ਦਿੰਦਾ, ਪਰ ਇਹ ਕਹਿੰਦੇ ਪੈਰ ਹੀ ਆਪਾਂ ਕਹਿੰਦੇ ਉਂਗਲੀਆਂ ਵੱਢ ਦੋ ਮੂਹਰੋਂ ਜਿਹੜੀਆਂ ਤੰਗ ਕਰਦੀਆਂ ਨੇ, ਤੇ ਆਪਾਂ ਇਸ ਲੈਵਲ ਦੀ ਗੱਲ ਕਰਦੇ ਹਾਂ।
ਹੂੰ ਕਹਿੰਦੇ ਪੈਰੇ ਵੱਢ ਦੋ।
ਜਿਹੜੀ ਸਰਕਾਰ ਡੀਗ੍ਰੇਡ ਕਰ ਰਹੀ ਹੈ ਆਪਣੀ ਪੋਸਟਾਂ ਨੂੰ, ਸੰਸਥਾਵਾਂ ਨੂੰ, ਉਹ ਵੀ ਇਸ ਗੱਲ ਕਰਕੇ ਕਿ ਜੋ ਅਸੀਂ ਲਾਤਾ ਅਸੀਂ ਲਾਤਾ। ਤੇ ਕੀ ਜਿਹੜੇ ਪੁਰਾਣੇ ਨਿਯਮ ਨੇ, ਰੂਲ ਨੇ, ਜਾਂ ਤਾਂ ਇੱਕ ਗੱਲ ਬੇਈਮਾਨੀ ਕਿੱਥੋਂ ਹੈ ਬਹੁਤ ਵੱਡੀ, ਤੁਸੀਂ ਬੰਦਾ ਲਾਤਾ, ਉਹ ਧੜਾ ਧੜ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਵਾ ਰਿਹਾ, ਜ਼ਮੀਨਾਂ ਤੁਹਾਨੂੰ ਦੇ ਰਿਹਾ। ਇਹਦਾ ਮਤਲਬ ਜਦੋਂ ਤੱਕ ਤੁਸੀਂ ਰੂਲ ਨਹੀਂ ਸੀ ਬਦਲਿਆ ਉਦੋਂ ਤੋਂ ਲੈ ਕੇ ਹੁਣ ਤੱਕ ਦੀ ਉਹਦੀ ਨਿਯੁਕਤੀ ਨਿਯਮਾਂ ਦੇ ਖਿਲਾਫ ਹੈ ਨਾ। ਤੇ ਇਹ ਨਿਯੁਕਤੀ ਦੇ ਦੌਰਾਨ ਉਹਨੇ ਜਿੰਨੇ ਫੈਸਲੇ ਕੀਤੇ ਨੇ ਉਹ ਵਾਜਬ ਕਿਵੇਂ ਹੋਏ? ਮੰਨ ਲਓ ਤੁਹਾਨੂੰ ਰਾਈਟ ਹੈ, ਤੁਸੀਂ ਇਹ ਵੀ ਬਦਲ ਲਿਆ। ਤੁਸੀਂ ਜਿਹੜਾ ਉਦੋਂ ਨਵੰਬਰ ਤੋਂ ਲੈ ਕੇ ਜਿਹੜਾ ਇਹ ਬਾਈ ਦਸੰਬਰ ਤੱਕ ਦੇ ਜਿਹੜੇ ਉਹਦੇ ਫੈਸਲੇ ਨੇ ਡੇਢ ਮਹੀਨੇ ਡੇਢ ਮਹੀਨੇ ਦੇ, ਇਹਦੇ 'ਚ ਉਹਦੇ ਫੈਸਲਿਆਂ ਨੂੰ ਕੀ ਕਹੋਗੇ? ਦੂਜੀ ਗੱਲ, ਜੇ ਲਾਉਣਾ ਹੀ ਸੀ, ਐਡੀ ਤੱਦੀ ਕਿਹੜੀ ਆਈ ਸੀ, ਨਿਯਮ ਪਹਿਲਾਂ ਬਦਲ ਲੈਂਦੇ ਫੇਰ ਲਾ ਲੈਂਦੇ। ਪਰ ਅਸਲ 'ਚ ਗੱਲ ਤਾਂ ਸਗੋਂ ਇਦੋਂ ਵੀ ਉਲਟ ਹੈ ਕਿ ਜਦੋਂ ਸਰਕਾਰਾਂ ਇੱਕ ਐਗਰੀਮੈਂਟ ਕਰਦੀਆਂ ਨੇ, ਤੁਸੀਂ ਧੱਕੇ ਨਾਲ ਅੰਦੋਲਨ ਨੂੰ ਸੱਦਾ ਦੇ ਰਹੇ ਹੋ ਕਿ ਮੁਲਾਜ਼ਮ ਤੇ ਇੰਜੀਨੀਅਰ ਲੜਨ, ਗਰਾਊਂਡ ਤੇ ਆਉਣ, ਤੁਹਾਡੇ ਖਿਲਾਫ ਸੜਕ ਤੇ ਆਉਣ, ਫਿਰ ਤੁਸੀਂ ਕਹੋਗੇ ਇਹ ਲੜ ਰਹੇ ਨੇ। ਲੜਾਉਣ ਦਾ ਆਧਾਰ ਕੌਣ ਤਿਆਰ ਕਰ ਰਿਹਾ? ਸਰਕਾਰ। ਇੱਕ ਪੁਰਾਣੇ ਐਗਰੀਮੈਂਟ ਹੋਏ ਨੂੰ ਉਹਨੂੰ ਤੋੜਦਾ ਕੌਣ ਹੈ? ਜੇ ਤਾਂ ਕੋਈ ਛੋਟਾ ਬੰਦਾ ਦੂਜਾ ਤੋੜੇ, ਉਹਦੇ ਤਾਂ ਤੁਹਾਡੇ ਕੋਲ ਕਾਨੂੰਨ ਹੁੰਦਾ, ਤੁਸੀਂ ਮੁਕੱਦਮਾ ਦਰਜ ਕਰ ਦਿੰਦੇ ਹੋ। ਜੇ ਸਰਕਾਰ ਤੋੜੇ ਉਹਨਾਂ ਸਮਝੌਤਿਆਂ ਨੂੰ, ਤਾਂ ਸਰਕਾਰ ਤੇ ਭਰੋਸਾ ਕੌਣ ਕਰੇਗਾ? ਸਰਕਾਰ ਦੀ ਗੱਲ ਕੌਣ ਸੁਣੇਗਾ? ਬਸੰਤ ਗਰਗ ਹੀ ਇੱਕੋ ਇੱਕ ਸੈਕਟਰੀ ਲੈਵਲ ਦਾ ਅਧਿਕਾਰੀ ਤੁਹਾਡੇ ਕੋਲ ਕਿਉਂ ਹੈ ਜਿਹਦੇ ਤੋਂ ਬਿਨਾਂ ਤੁਹਾਡੀ ਸਰਕਾਰ ਦਾ ਕੰਮ ਨਹੀਂ ਚੱਲਦਾ?
ਤੁਸੀਂ ਕੋਈ ਪ੍ਰਿੰਸੀਪਲ ਸੈਕਟਰੀ ਵੀ ਤਾਂ ਲਾ ਸਕਦੇ ਹੋ। ਵੈਸੇ ਤਾਂ ਇਹ ਟੈਕਨੀਕਲ ਮਾਮਲਾ ਹੈ, ਇੱਥੇ ਟੈਕਨੋਕਰੇਟ ਹੀ ਲੱਗਣਾ ਚਾਹੀਦਾ। ਜਦੋਂ ਤੋਂ ਉਹ ਗਏ ਨੇ ਬਲਦੇਵ ਸਿੰਘ ਸਰਾਂ ਹੋਣੀ, ਉਦੋਂ ਤੋਂ ਲੈ ਕੇ ਤੁਸੀਂ ਬਿਊਰੋਕਰੇਟ ਹੀ ਲਾਏ ਹੋਏ ਨੇ। ਸਾਰੀਆਂ ਮਰਜ਼ਾਂ ਦੀ ਦਵਾ ਜਦੋਂ ਤੁਸੀਂ ਬਿਊਰੋਕਰੇਟ ਨੂੰ ਕਹਿ ਦਿੰਦੇ ਹੋ ਤਾਂ ਉਹ ਨਹੀਂ ਹੁੰਦਾ, ਤੇ ਉਹ ਸਗੋਂ ਉਸੇ ਤਰੀਕੇ ਦੇ ਨਾਲ ਤੁਹਾਨੂੰ ਜਦੋਂ ਇਹ ਉਹੋ ਜਿਹਾ ਫੈਸਲਾ ਹੈ ਜਿਹੋ ਜਿਹਾ ਮਿਲੀਟੈਂਸੀ ਵੇਲੇ ਹੁੰਦਾ ਸੀ ਨਾ, ਕਈ ਜਿਹੜੇ ਡਾਇਰੈਕਟ ਆਈਪੀਐਸ ਆਏ ਹੁੰਦੇ ਸੀਗੇ ਠੀਕ ਠਾਕ ਜੇ, ਉਹ ਉਹਨਾਂ ਗੈਰ ਕਾਨੂੰਨੀ ਕੰਮ ਨਹੀਂ ਸੀ ਕਰਨਾ ਚਾਹੁੰਦੇ ਜਿੰਨਾ ਉਹ ਧੱਕੇ ਨਾਲ ਕਰਾ ਰਹੇ ਸੀਗੇ। ਫਿਰ ਉਹਨਾਂ ਨੇ ਕੀ ਕੀਤਾ, ਸਿਪਾਹੀ ਭਰਤੀ ਕੀਤੇ ਤੇ ਜਿਹੜੇ ਹੇਠੋਂ ਭਰਤੀ ਕੀਤੇ ਐਸਆਈ, ਉਹਨਾਂ ਨੂੰ ਓਆਰਪੀ ਰੈਂਕ ਦੇ ਦੇ ਕੇ ਉਹ ਕਹਿੰਦਾ ਮੈਂ ਕਰ ਦਿੰਦਾ ਜਨਾਬ ਜਿੰਨਾ ਤੁਸੀਂ ਕਹੋਗੇ।
ਬਸ ਬਸ।
ਉਸੇ ਤਰੀਕੇ ਦੇ ਨਾਲ ਉਹਨਾਂ ਤੋਂ ਕੰਮ ਗੈਰ ਕਾਨੂੰਨੀ ਕਰਾਉਂਦੇ ਗਏ ਬੰਦੇ, ਮਰਾਉਂਦੇ ਗਏ ਬੰਦੇ। ਹੁਣ ਤੁਸੀਂ ਕਹਿੰਦੇ ਹੋ ਗਲ ਘੁੱਟਣਾ ਬਿਜਲੀ ਦੇ ਖੇਤਰ ਦੇ ਵਿੱਚ, ਇਹਦਾ ਨਿੱਜੀਕਰਨ ਕਰਨਾ ਤੇ ਇਹਦਾ ਕੇਂਦਰੀਕਰਨ ਕਰਨਾ, ਤੇ ਆਪਾਂ ਇੱਕ ਇਹੋ ਜਿਹੇ ਬੰਦੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਆ ਜਿਹਦੀ ਯੋਗਤਾ ਪੂਰੀ ਨਹੀਂ ਹੈ, ਤੇ ਉਹ ਬੰਦਾ ਮੰਨ ਜੂਗਾ ਸਾਡੀ ਗੱਲ ਵੀ ਚਲੋ ਜੀ ਆਪਾਂ ਯੋਗਤਾ ਪੂਰੀ ਇਸ ਲੈਵਲ ਤੇ ਨਹੀਂ ਕਰਦੇ। ਇਸੇ ਢੰਗ ਨਾਲ ਜਿਹੜਾ ਰੂਰਲ ਡਿਵੈਲਪਮੈਂਟ ਖੇਤਰ ਦਾ ਜੇ ਤੁਸੀਂ ਕਹੋਗੇ ਜਿੰਨਾ ਘਾਣ ਹੋ ਰਿਹਾ, ਜਿੰਨੇ ਬਲਾਕ ਨੇ, ਇੱਕ ਸੌ ਚੁਰੰਜਾ ਬਲਾਕ ਨੇ, ਡਾਇਰੈਕਟ ਵੀਡੀਓ ਭਰਤੀ ਜਿਹੜੇ ਟੈਸਟ ਦੇ ਕੇ ਆਏ ਨੇ ਪਤਾ ਕਿੰਨੇ ਨੇ?
ਹੂੰ
ਉਹ ਪੰਦਰਾਂ ਤੋਂ ਵੀ ਘੱਟ ਨੇ। ਬਾਕੀ ਸਾਰੇ ਕਿਸੇ ਕਲਰਕ ਨੂੰ ਚਾਰਜ ਦਿੱਤਾ ਹੋਇਆ, ਕਿਸੇ ਸੁਪਰਡੈਂਟ ਨੂੰ, ਸਭ ਕਿਤੇ ਮਨਮਾਨੀਆਂ ਚੱਲ ਰਹੀਆਂ ਨੇ, ਡਾਇਰੈਕਟ ਭਰਤੀ ਉਹ ਨਹੀਂ ਕਰ ਰਹੇ ਤੁਸੀਂ, ਕਿੰਨੇ ਬੰਦੇ ਬੇਰੁਜ਼ਗਾਰ ਹੋ ਰਹੇ ਨੇ। ਭਗਵੰਤ ਮਾਨ ਉਹ ਨਹੀਂ, ਮੈਨੂੰ ਇਹ ਸਮਝ ਨਹੀਂ ਆਉਂਦੀ ਉਹ ਕਿਹਨੂੰ ਨਿਯੁਕਤੀ ਪੱਤਰ ਦੇਈ ਜਾਂਦੇ ਨੇ। ਤੁਹਾਡੇ ਡਿਪਾਰਟਮੈਂਟਾਂ 'ਚ ਇੰਨੀਆਂ ਇੰਨੀਆਂ ਪੋਸਟਾਂ ਖਾਲੀ ਨੇ, ਤੁਸੀਂ ਜ਼ਬਰਦਸਤੀ ਉਹ ਚਲਾ ਰਹੇ ਹੋ, ਤੇ ਉੱਥੇ ਕਿਉਂ ਨਹੀਂ ਭਰ ਰਹੇ ਉਹਨਾਂ ਪੋਸਟਾਂ ਨੂੰ ਜਿਨ੍ਹਾਂ ਦੇ ਬਲਾਕ ਸਾਂਭਣੇ ਨੇ, ਜਿਨ੍ਹਾਂ ਦੇ ਕੰਮ ਕਰਨੇ ਨੇ, ਜਿਨ੍ਹਾਂ ਨੇ ਓਵਰਆਲ ਡਿਵੈਲਪਮੈਂਟ ਦੇ ਕੰਮ ਦੇਖਣੇ ਨੇ? ਉੱਥੇ ਤਾਂ ਤੁਸੀਂ ਕਰ ਹੀ ਨਹੀਂ ਰਹੇ, ਨੌਕਰੀ ਹੀ ਨਹੀਂ ਕੱਢ ਰਹੇ। ਇਹ ਸਭ ਤੋਂ ਬੜੇ ਸਵਾਲ
ਜਿੱਥੇ ਕੱਢੀਆਂ ਉਹ ਰੱਦ ਕਰੀ ਜਾਂਦੇ ਨੇ।
ਜਿੱਥੇ ਕੱਢੀਆਂ ਉੱਥੇ ਰੱਦ ਕਰਤੀਆਂ ਤੁਸੀਂ, ਜਿਹੜੀਆਂ ਸਾਈਕੋਲੋਜਿਸਟ ਦੀਆਂ ਕਰਤੀਆਂ ਜਾਂ ਭਾਸ਼ਾ ਵਿਭਾਗ ਦੀਆਂ, ਪਰ ਇਹ ਜਿਹੜੀਆਂ ਨੇ ਇਹ ਤਾਂ ਪਿੰਡਾਂ ਦੇ ਵਿੱਚ ਕੀ ਪੋਸਟ ਹੁੰਦੀ ਆ ਬੀਡੀਓ ਦੀ ਡਿਵੈਲਪਮੈਂਟ ਬਲਾਕ ਦੇ ਵਿੱਚ, ਤੇ ਜੇ ਉੱਥੇ ਨਹੀਂ ਫਿਰ ਉਹ ਕੀ ਕਰਦੇ ਨੇ, ਐਮਐਲਏ ਲੋਕਲ ਹਲਕਾ ਇੰਚਾਰਜ ਮਨਮਾਨੀ ਕਰਾਉਂਦੇ ਨੇ ਉਹਨਾਂ ਤੋਂ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਕਰੀ ਜਾਂਦੇ ਨੇ ਉਵੇਂ, ਕਿਉਂਕਿ ਨਾ ਤਾਂ ਉਹਨਾਂ ਦੀ ਪੜ੍ਹਾਈ ਲਿਖਾਈ, ਨਾ ਉਹਨਾਂ ਦਾ ਸਟੇਟਸ ਉਹ ਹੁੰਦਾ।
ਹੂੰ
ਅਗਲਾ ਕਹਿੰਦਾ ਕਲਰਕ ਹੈ, ਤੇਰਾ ਚਾਰਜ ਕਿਸੇ ਹੋਰ ਨੂੰ ਦੇ ਦਾਂਗੇ, ਬਾਕੀ ਚੀਜ਼ਾਂ ਕਿਤੇ ਹੋਰ ਕਰ ਦਾਂਗੇ। ਇਹਨਾਂ ਚੀਜ਼ਾਂ ਨੂੰ ਦੇਖਣਾ ਬੇਹੱਦ ਜ਼ਰੂਰੀ ਹੁੰਦਾ। ਪੰਜਾਬ ਦੀ ਸਰਕਾਰ ਜਿਹੋ ਜਿਹੇ ਫੈਸਲੇ ਲੈ ਰਹੀ ਹੈ, ਇਹ ਫੈਸਲੇ ਨਾ ਸਰਕਾਰਾਂ ਦੀ ਭਰੋਸੇਯੋਗਤਾ ਵਧਾ ਰਹੇ ਨੇ, ਨਾ ਵਿਭਾਗਾਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸੰਤੁਸ਼ਟ ਕਰ ਰਹੇ ਨੇ। ਜਦੋਂ ਸੰਤੁਸ਼ਟੀ ਨਹੀਂ ਹੁੰਦੀ ਤਾਂ ਜਿਹੜੀ ਕਾਰਗੁਜ਼ਾਰੀ ਹੋਊਗੀ ਸਰਕਾਰ ਦੀ ਤੇ ਵਿਭਾਗਾਂ ਦੀ, ਉਹ ਡੰਪ ਹੋ ਜਾਏਗੀ, ਕੰਮ ਖਤਮ ਹੋ ਜਾਏਗਾ ਤੇ ਸਾਰਾ ਕੁਝ ਹੀ ਤੁਸੀਂ ਹੱਥ ਜੋੜ ਕੇ ਕੇਂਦਰ ਸਰਕਾਰ ਦੇ ਹਵਾਲੇ ਕਰ ਦੋਗੇ, ਜਿਹੋ ਜਿਹੀ ਕਾਰਗੁਜ਼ਾਰੀ ਨਾਲ ਤੁਸੀਂ ਚੱਲ ਰਹੇ ਹੋ।
ਜਦੋਂ ਬਿਲਕੁਲ ਜਿਹੜੇ ਵੀ ਰਾਹ ਤੋਂ ਆ ਰਹੇ ਹੋ, ਹਰ ਰਾਹ ਹੁਣ ਕੇਂਦਰ ਵਾਲੇ ਪਾਸੇ ਨੂੰ ਤੋਰ ਦਿੱਤਾ। ਸੋ ਇਸ ਲਈ ਇਹ ਵੱਡੀ ਚੁਣੌਤੀ ਪੰਜਾਬ ਮੂਹਰੇ ਆਏ ਦਿਨ ਕੋਈ ਨਾ ਕੋਈ ਨਵੇਂ ਰੂਪ 'ਚ ਖੜੀ ਹੁੰਦੀ ਹੈ। ਉਸ ਫਿਕਰਾਂ ਚੋਂ ਲੈ ਕੇ ਅਸੀਂ ਇਹ ਚਰਚਾ ਹਾਜ਼ਰ ਸੀ। ਬਹੁਤ ਸ਼ੁਕਰੀਆ ਸਰਦਾਰ ਸਿੰਘ ਜੀ, ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।